ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਸਾਥੀ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ dalla ਸਾਹਿਬ।
ਭਾਸਕਰ ਸਾਹਿਬ, ਵੋਟਾਂ ਲਗਭਗ ਪੈ ਚੁੱਕੀਆਂ ਨੇ। 18ਵੀਂ ਲੋਕ ਸਭਾ ਦੇ ਲਈ 7ਵੇਂ ਗੇੜ ਦੀ ਚੋਣ ਪ੍ਰਕਿਰਿਆ ਲਗਭਗ ਖਤਮ ਹੋਣ ਵਾਲੇ ਪਾਸੇ ਹੈ। ਸੋ ਹੁਣ ਨਵਾਂ ਪ੍ਰਧਾਨ ਮੰਤਰੀ ਸਾਡੇ ਮੁਲਕ ਨੂੰ ਮਿਲੇਗਾ 4 ਜੂਨ ਨੂੰ, ਜਿਹਦੀ ਉਮੀਦ ਹੈ। ਹੁਣ ਸਵਾਲ ਇਹ ਹੈ ਕਿ ਪੰਜਾਬੀਆਂ ਨੇ ਜਦੋਂ ਵੋਟਾਂ ਪਾਈਆਂ, ਕੀ ਕੀ ਸੋਚ ਕੇ ਪੰਜਾਬੀਆਂ ਨੇ ਵੋਟਾਂ ਪਾਈਆਂ ਜਿਨ੍ਹਾਂ ਨੇ ਪਾਤੀਆਂ, ਔਰ ਜਿਹੜੀ ਨਵੀਂ ਸਰਕਾਰ ਬਣਨੀ ਹੈ ਉਹਦਾ ਪੰਜਾਬ ਪ੍ਰਤੀ ਵਿਹਾਰ ਅਸੀਂ ਕਿਸ ਤਰ੍ਹਾਂ ਦਾ ਉਡੀਕਦੇ ਹਾਂ? ਸਮੇਂ-ਸਮੇਂ ਤੇ ਪੰਜਾਬ ਸਿਆਸੀ ਵਿਤਕਰੇ ਦਾ ਸ਼ਿਕਾਰ ਹੁੰਦਾ ਰਿਹਾ, ਉਹਦੇ ਕਾਰਨ ਵੱਖ-ਵੱਖ ਰਹੇ ਨੇ। ਹੁਣ ਵੀ ਹਿਮਾਚਲ ਪ੍ਰਦੇਸ਼ ਇੱਕ ਪਹਾੜੀ ਸੂਬਾ ਹੈ, ਉੱਥੇ ਉਦਯੋਗ ਨੂੰ ਟੈਕਸ ਬੈਨੀਫਿਟ ਨੇ। ਪੰਜਾਬ 'ਚ ਦੋ ਮੁੱਖ ਤੌਰ ਦੇ ਉੱਤੇ ਕਿੱਤੇ ਨੇ, ਖੇਤੀਬਾੜੀ ਸਭ ਤੋਂ ਵੱਡਾ ਕਿੱਤਾ, ਦੂਸਰਾ ਉਦਯੋਗ। ਉਦਯੋਗ ਦੇ ਵਿੱਚ ਹੀ ਪ੍ਰਾਈਵੇਟ ਨੌਕਰੀਆਂ ਆ ਜਾਂਦੀਆਂ ਨੇ ਔਰ ਸਰਕਾਰੀ ਮੁਲਾਜ਼ਮ ਤੀਸਰਾ ਕਿੱਤਾ ਹੈ, ਜਿਹੜੇ ਲੋਕ ਸਰਕਾਰਾਂ ਦੇ ਅਧੀਨ ਕੰਮ ਕਰਦੇ ਨੇ। ਹੁਣ ਪੰਜਾਬ 'ਚ ਆਰਥਿਕਤਾ ਖੇਤੀਬਾੜੀ ਦੇ ਨਾਲ ਹੈ। ਕੇਂਦਰ ਦੀਆਂ ਸਰਕਾਰਾਂ ਸਮੇਂ-ਸਮੇਂ ਤੇ ਖੇਤੀਬਾੜੀ ਨਾਲ ਵਿਤਕਰਾ ਕਰਦੀਆਂ ਰਹੀਆਂ। ਇਸੇ ਤਰ੍ਹਾਂ ਉਦਯੋਗ ਦੀ ਗੱਲ ਹੈ, ਹਿਮਾਚਲ ਪ੍ਰਦੇਸ਼ ਨੂੰ ਟੈਕਸ ਬੈਨੀਫਿਟ, ਪੰਜਾਬ ਸਰਹੱਦੀ ਸੂਬਾ ਹੈ, ਪੰਜਾਬ ਨੂੰ ਕਿਸੇ ਤਰ੍ਹਾਂ ਦਾ ਟੈਕਸ ਬੈਨੀਫਿਟ ਨਹੀਂ। ਪਾਕਿਸਤਾਨ ਦੇ ਨਾਲ ਸਰਹੱਦ ਤੋਂ ਵਪਾਰ ਪਾਕਿਸਤਾਨ ਵਾਲੇ ਪਾਸਿਓਂ ਬੰਦ, ਨਾ ਕਰੋ ਪਾਕਿਸਤਾਨ ਨਾਲ ਵਪਾਰ ਜਦ ਤੱਕ ਹਾਲਾਤ ਨਹੀਂ ਸੁਧਰਦੇ, ਕੋਈ ਇਤਰਾਜ਼ ਨਹੀਂ। ਪਰ ਹੁਸੈਨੀਵਾਲਾ, ਵਾਹਗਾ, ਇਹਨਾਂ ਰਸਤਿਆਂ ਤੋਂ ਦੂਜੇ ਮੁਲਕਾਂ ਦੇ ਨਾਲ ਵਪਾਰ ਤੇ ਪਾਬੰਦੀ ਕਿਉਂ, ਜਦ ਕਿ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ ਸਮੁੰਦਰ ਦੇ ਜ਼ਰੀਏ ਪਾਕਿਸਤਾਨ ਵਾਲੇ ਪਾਸਿਓਂ ਵੀ ਵਪਾਰ ਹੋ ਰਿਹਾ? ਸੋ ਪੰਜਾਬ ਦੇ ਲਈ ਹੀ ਹੁਸੈਨੀਵਾਲਾ ਜਾਂ ਵਾਹਗਾ ਬਾਰਡਰ ਦੇ ਜ਼ਰੀਏ ਵਪਾਰ ਦੇ ਰਸਤੇ ਬੰਦ ਕਿਉਂ? ਇਹ ਪੰਜਾਬ ਦੀਆਂ ਚੋਣਾਂ 'ਚ ਮੁੱਦਾ ਰਿਹਾ। ਕਿਸੇ ਵੀ ਕੌਮੀ ਪਾਰਟੀ ਨੇ ਖੁੱਲ੍ਹ ਕੇ ਇਹਦੇ ਤੇ ਗੱਲ ਨਹੀਂ ਕੀਤੀ, ਨਾ congress ਨੇ, ਨਾ ਭਾਰਤੀ ਜਨਤਾ ਪਾਰਟੀ ਨੇ। ਅਕਾਲੀ ਦਲ ਖੇਤਰੀ ਪਾਰਟੀ ਤਾਂ ਇਹ ਮੁੱਦਾ ਚੱਕਦੀ ਰਹੀ। ਹੁਣ ਮੂਲ ਰੂਪ ਦੇ ਵਿੱਚ ਸਵਾਲ ਇਹ ਹੈ, ਜਿਹੜੀ ਨਵੀਂ ਸਰਕਾਰ ਬਣਦੀ ਹੈ ਸਾਡੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ bjp ਚੋਂ ਕੋਈ ਹੋਰ ਬਣਦੇ ਹੈ, india ਚੋਂ, congress ਚੋਂ ਰਾਹੁਲ ਗਾਂਧੀ, ਖੜਗੇ ਸਾਹਿਬ ਜਾਂ ਕੋਈ ਹੋਰ ਬਣਦੇ ਹੈ, ਜਿਹਦੀ ਵੀ ਸਰਕਾਰ ਬਣਦੀ ਹੈ, ਪੰਜਾਬ ਦੇ ਪ੍ਰਤੀ ਉਹ ਸਰਕਾਰ ਦਾ ਨਜ਼ਰੀਆ ਕੀ ਹੋਏਗਾ? ਕੀ ਸਾਡੇ ਪੰਜਾਬ ਦੇ 13 ਮੈਂਬਰ ਪਾਰਲੀਮੈਂਟਾਂ ਦੀ ਭੂਮਿਕਾ ਸਰਕਾਰ ਦੇ ਗਠਨ 'ਚ ਅਹਿਮ ਹੋ ਸਕਦੀ ਹੈ? ਇਹ ਸਾਰੇ ਪਹਿਲੂ ਨੇ ਭਾਸਕਰ ਸਾਹਿਬ, ਜਿਨ੍ਹਾਂ ਤੇ ਮੈਂ ਚਾਹੂੰਗਾ ਕਿ ਤੁਸੀਂ ਵੀ ਆਪਣੀ ਰਾਏ ਦਿਓ। ਸਭ ਤੋਂ ਪਹਿਲਾਂ ਤਾਂ ਸਮੇਂ-ਸਮੇਂ ਦੀਆਂ ਕੇਂਦਰ ਸਰਕਾਰਾਂ ਪੰਜਾਬ ਵਾਲੇ ਪਾਸੇ ਵਿਤਕਰੇ ਦੇ ਇਲਜ਼ਾਮ ਕਿਉਂ ਝੱਲਦੀਆਂ ਨੇ? ਅਗਰ ਪੰਜਾਬ ਨੂੰ ਵੀ ਟੈਕਸ ਬੈਨੀਫਿਟ ਸਟੇਟ ਬਣਾਇਆ ਹੁੰਦਾ, ਕਿਸਾਨੀ ਦਾ ਕਰਜ਼ਾ ਮਾਫ ਕੀਤਾ ਹੁੰਦਾ, ਸਾਰੀਆਂ ਸਾਡੀਆਂ ਫਸਲਾਂ ਤੇ ਐਮਐਸਪੀ ਦਿੱਤੀ ਹੁੰਦੀ, ਸਰਹੱਦਾਂ ਦੇ ਜ਼ਰੀਏ ਅਗਰ ਅਸੀਂ ਵੀ ਦੂਜੇ ਮੁਲਕਾਂ 'ਚ ਵਪਾਰ ਕਰਦੇ ਹੁੰਦੇ ਤੇ ਅਸੀਂ ਖੁਸ਼ਹਾਲ ਹੋ ਸਕਦੇ ਸੀ। ਕੱਲੀਆਂ ਸੜਕਾਂ ਦੇ ਨਾਲ ਪੰਜਾਬ ਨੂੰ ਅਸੀਂ ਤਰੱਕੀ ਵਾਲਾ ਪੰਜਾਬ ਨਹੀਂ ਮੰਨ ਸਕਦੇ। ਹੁਣ ਨਵੀਂ ਸਰਕਾਰ ਤੋਂ ਤੁਹਾਨੂੰ ਉਮੀਦ ਕੀ ਹੈ ਪੰਜਾਬ ਦੇ ਪ੍ਰਤੀ, ਭਾਸਕਰ ਸਾਹਿਬ, ਜੇ india ਗੱਠਜੋੜ ਦੀ ਆਉਂਦੀ ਹੈ ਜਾਂ ਭਾਰਤੀ ਜਨਤਾ ਪਾਰਟੀ ਦੀ ਆਉਂਦੀ ਹੈ?
ਨਵੀਂ ਸਰਕਾਰ ਤੋਂ ਪੰਜਾਬ ਨੂੰ ਸਭ ਤੋਂ ਜ਼ਿਆਦਾ ਵਧੀਆ ਤੇ ਵੱਡੀ ਉਮੀਦਾਂ ਹੈਗੀਆਂ। ਕਾਰਨ ਕੀ ਕਿ ਪਿਛਲੇ 1966 ਜਦ ਪੰਜਾਬ ਦੇ ਵਿੱਚ ਰੀਆਰਗੇਨਾਈਜ਼ ਹੋਇਆ ਸੀ, ਤਦ ਤੋਂ ਲੈ ਕੇ ਅੱਜ ਤੱਕ ਸਾਡੀ ਮੰਗਾਂ ਉਹੀ ਹੈ। ਸਰਕਾਰਾਂ ਆਂਦੀਆਂ ਸੀਗੀ, ਸਰਕਾਰਾਂ ਜਾਂਦੀਆਂ ਸੀਗੀ, ਤੇ ਇਹ ਜਿਹੜੀ ਸਰਕਾਰ ਹੁਣ ਚੱਲ ਰਹੀ ਹੈ, ਇਹ ਤੀਜੀ ਵਾਰ ਆਪਣਾ ਇੱਕ ਮੈਂਡੇਟ ਲੋਕਾਂ ਤੋਂ ਮੰਨਣ ਜਾ ਰਹੀ ਹੈ। ਦੋ ਟਰਮ ਦੇ ਵਿੱਚ ਪੰਜਾਬ ਦੀ ਉਹ ਮੰਗਾਂ ਦੇ ਉੱਤੇ ਉਹੀ ਰੁਖ ਸੀਗਾ ਜਿਹੜੀ ਪਿਛਲੀ ਸਰਕਾਰਾਂ ਦਾ ਸੀਗਾ। ਯਾਨੀ ਸਾਨੂੰ ਬਹੁਤ ਜ਼ਿਆਦਾ ਆਸ ਕਰਨੀ ਚਾਹੀਦੀ ਹੈ ਕਿ ਅਗਲੀ ਵਾਰ ਜਿਹੜੀ ਸਰਕਾਰ ਆਏਗੀ ਜਾਂ ਹੁਣ 4 ਜੂਨ ਤੋਂ ਬਾਅਦ ਜਿਹੜੀ ਸਰਕਾਰ ਬਣਾਏਗੀ, ਉਹ ਪੰਜਾਬ ਵਾਸਤੇ ਕੁਝ ਕਰੇਗੀ। ਹੁਣ ਸਰਕਾਰ bjp ਦੀ ਹੈਗੀ ਹੈ ਪੰਜਾਬ ਦੇ ਵਿੱਚ। bjp ਦਾ ਵਿਰੋਧ ਪੰਜਾਬ ਦੇ ਵਿੱਚ ਪੁਰਜ਼ੋਰ ਤਰੀਕੇ ਨਾਲ ਹੋਇਆ ਔਰ ਕਿਸਾਨਾਂ ਨੇ ਪਿੰਡਾਂ ਦੇ ਵਿੱਚ bjp ਦੇ ਕੈਂਡੀਡੇਟ ਨੂੰ ਵੜਨ ਤੱਕ ਨਹੀਂ ਦਿੱਤਾ ਗਿਆ। ਉਸ ਤੋਂ ਬਾਵਜੂਦ ਵੀ ਅਗਰ bjp ਦੀ ਸਰਕਾਰ ਫੇਰ ਦੁਬਾਰਾ ਕੇਂਦਰ ਦੇ ਵਿੱਚ ਬਣਦੀ ਹੈ ਤੇ ਰੁਖ ਤੁਸੀਂ ਐਕਸਪੈਕਟ ਕਰ ਸਕਦੇ ਹੋ, ਕਿਉਂਕਿ ਅਗਰ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਸੁਲ੍ਹਾ ਸਫਾਈ ਕਰਨੀ ਹੁੰਦੀ ਜਿਨ੍ਹਾਂ ਮੁੱਦਿਆਂ ਦੇ ਉੱਤੇ bjp ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤੇ ਹੁਣ ਤੱਕ ਕਰ ਲੈਂਦੇ। ਇਹ ਇੱਕ ਟਕਰਾਵ ਦੀ ਸਥਿਤੀ ਵੀ ਪੈਦਾ ਹੋ ਸਕਦੀ ਹੈ, ਲੇਕਿਨ ਫਿਰ ਵੀ ਆਸ ਤੇ ਸਾਨੂੰ ਕੇਂਦਰ ਸਰਕਾਰ ਤੋਂ ਹੈ। ਆਸ ਹੈ ਵੇ ਕਿ ਜੇ ਪਾਕਿਸਤਾਨ ਵਾਲਾ ਬਾਰਡਰ ਵਪਾਰ ਵਾਸਤੇ ਖੁੱਲ ਜਾਏ ਤੇ ਪੰਜਾਬ ਦੇ ਵਿੱਚ ਉਹ ਤਮਾਮ ਸਮੱਸਿਆਵਾਂ, ਈਵਨ ਖੇਤੀਬਾੜੀ ਦੀ ਵੀ ਸਮੱਸਿਆਵਾਂ, ਜਿਹਦੇ ਰਾਹੀਂ ਆਪਾਂ ਟਮਾਟਰ, ਆਲੂ, ਹੋਰ ਫਸਲਾਂ ਨੂੰ ਜੇ ਪਾਕਿਸਤਾਨ ਵਾਲੀ ਸਾਈਡ ਵੇਚਣਾ ਸ਼ੁਰੂ ਕਰ ਦਈਏ, ਪਾਕਿਸਤਾਨ ਵਾਲੀ ਸਾਈਡ ਐਕਸਪੋਰਟ ਕਰਨਾ ਸ਼ੁਰੂ ਕਰ ਦਈਏ, ਤੇ ਨਾ ਸੂਬਾ ਤਰੱਕੀ ਕਰੇਗਾ ਬਲਕਿ ਉਸ ਤੋਂ ਵੀ ਜ਼ਿਆਦਾ ਖੁਸ਼ਹਾਲ ਹੋ ਸਕਦਾ ਹੈ। ਪਰ ਇਹ ਡਿਸੀਜਨ ਲਵੇਗਾ ਕੌਣ? ਕਿਉਂਕਿ ਐਦਾਂ ਦਾ ਡਿਸੀਜਨ bjp ਵਰਗੀ ਸਰਕਾਰ ਤੋਂ ਤੇ ਉਮੀਦ ਹੈ ਨਹੀਂ, ਕਿਉਂਕਿ ਪਾਕਿਸਤਾਨ ਦੇ ਨਾਲ ਤੇ ਸਾਡਾ ਘਰ ਮੇਂ ਘੁਸ ਕੇ ਮਾਰਨੇ ਦਾ ਰਿਸ਼ਤਾ ਹੈਗਾ। ਉੱਦਾਂ ਦੇ ਹਨ, ਤੁਸੀਂ ਕੁਝ ਕਹਿ ਰਹੇ ਸੀ।
ਗੱਲ ਇਕੱਲੇ ਪਾਕਿਸਤਾਨ ਦੀ ਨਹੀਂ, ਪਾਕਿਸਤਾਨ ਦੇ ਨਾਲ ਕੰਮ ਨਹੀਂ ਕਰਨਾ ਨਾ ਕਰੋ, ਪਰ ਉਹ ਰਸਤਾ ਪਾਕਿਸਤਾਨ ਦੇ ਜ਼ਰੀਏ ਹੋਰ ਮੁਲਕਾਂ ਨੂੰ ਵੀ, ਭਾਸਕਰ ਸਾਹਿਬ, ਖੁੱਲ੍ਹਦਾ ਹੈ। ਹੋਰ ਮੁਲਕਾਂ ਦੇ ਨਾਲ ਵੀ ਆਪਾਂ ਵਪਾਰ ਕਰ ਸਕਦੇ ਹਾਂ। ਪਰ ਪਿਛਲੇ 10 ਸਾਲ ਜਾਂ 5 ਸਾਲ bjp ਨੇ ਇਸ ਪਾਸੇ ਕਿਉਂ ਨਹੀਂ ਸੋਚਿਆ ਕਿ ਅਸੀਂ ਪੰਜਾਬ ਦੀ ਵੀ ਆਰਥਿਕਤਾ ਨੂੰ ਤਕੜਾ ਕਰੀਏ?
ਦੇਖੋ, ਰਸਤਾ ਖੁੱਲਣ ਦੀ ਗੱਲ ਹੈਗੀ ਹੈ, ਪੋਸੀਬਲ ਨਹੀਂ ਹੁੰਦਾ ਕਿ ਅਸੀਂ ਉਸ ਕੰਟਰੀ, ਜਿਸ ਕੰਟਰੀ ਤੇ ਆਪਾਂ ਰਸਤੇ ਖੋਲਣ ਦੀ ਗੱਲ ਕਰ ਰਹੇ ਹਾਂ, ਉਹਦੇ ਨਾਲ ਵਪਾਰ ਨਾ ਕਰੀਏ ਤੇ ਉਸ ਤੋਂ ਗਾਂਹ ਜਿਹੜੀ ਕੰਟਰੀ ਹੈਗੀ ਹੈ ਉਹਦੇ ਨਾਲ ਵਪਾਰ ਕਰੀਏ। ਗੱਲ ਤੇ ਰਸਤਾ ਖੋਲਣ ਦੀ ਹੈ। ਰਸਤਾ ਖੋਲਣ ਦਾ ਮਤਲਬ ਹੀ ਇਹ ਹੁੰਦਾ ਕਿ ਪਾਕਿਸਤਾਨ, ਫਿਰ ਅੱਗੇ ਜਿਹੜੀ ਹੋਰ ਕੰਟਰੀਆਂ ਨੂੰ ਵੀ ਅਸੀਂ ਐਕਸਪੋਰਟ ਕਰਨਾ ਚਾਹੁੰਦੇ ਹਾਂ, ਸਾਰਿਆਂ ਦਾ ਇੱਕ ਰਸਤਾ ਖੁੱਲੇ ਤਾਂ ਫਾਇਦਾ ਹੈ, ਕਿਉਂਕਿ ਪਾਕਿਸਤਾਨ ਦੇ ਨੂੰ ਐਕਸਪੋਰਟ ਦੇ ਵਿੱਚ ਪੰਜਾਬ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੈਗਾ। ਉਹਦਾ ਕਾਰਨ ਹੈ ਕਿਉਂਕਿ ਪਾਕਿਸਤਾਨ ਦੇ ਵਿੱਚ ਜਦ ਵੀ ਕਦੀ ਕੋਈ ਮੌਸਮ ਦੀ ਮਾਰ ਪੈਂਦੀ ਹੈ ਤੇ ਉਹ ਜਿਹੜੀ ਫਸਲਾਂ ਸਾਡੇ ਇੱਥੇ ਹੁੰਦੀ ਹੈ, ਉਹ ਪਾਕਿਸਤਾਨ ਦੇ ਵਿੱਚ ਵੇਚ ਕੇ ਕਿਸਾਨ ਨਾ ਕੇਵਲ ਮੁਨਾਫਾ ਕਮਾ ਸਕਦਾ ਹੈ, ਬਲਕਿ ਆਪਣੀ ਫਸਲ ਨੂੰ ਸਹੀ ਜਗ੍ਹਾ ਮਾਰਕੀਟਿੰਗ ਵੀ ਕਰ ਸਕਦਾ ਆਪਣੀ ਫਸਲ ਦੀ। ਔਰ ਇਹ ਸਾਰੀ ਗੱਲਾਂ ਤੇ ਹੈ। ਮੈਨੂੰ ਇਹ ਲੱਗਦਾ ਕਿ ਇਹ ਮੁੱਦਾ ਹੈਗਾ ਤੇ ਬਹੁਤ ਪੁਰਾਣਾ, ਲੇਕਿਨ ਉਹ ਜਿਉਂ ਦਾ ਤਿਉਂ ਖੜਾ ਹੈ ਔਰ ਇਸ ਮੁੱਦੇ ਦੇ ਉੱਤੇ ਵੱਖ-ਵੱਖ ਸਰਕਾਰਾਂ ਨੇ ਕਦੀ ਧਿਆਨ ਹੀ ਨਹੀਂ ਦਿੱਤਾ। ਧਿਆਨ ਦਿੱਤਾ ਵੀ ਹੈ। ਹੁਣ aam aadmi ਪਾਰਟੀ ਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਜਦ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਬਾਰਡਰ ਖੋਲ੍ਹਣ ਦੇ ਵਿੱਚ ਬਿਲਕੁਲ ਵੀ ਇੰਟਰਸਟਿਡ ਨਹੀਂ ਹੈਗੇ, ਉਹਨਾਂ ਦਾ ਇੱਕ ਨੈਸ਼ਨਲ ਸਿਕਿਉਰਿਟੀ ਦੇ ਮੱਦੇਨਜ਼ਰ ਹੋ ਸਕਦਾ ਹੈ ਕਿ ਉਹਨਾਂ ਦਾ ਰਾਈਟ ਡਿਸੀਜਨ ਹੋਏ ਜਾਂ ਉਹਨਾਂ ਦਾ ਇੱਕ ਤਰੀਕੇ ਨਾਲ ਰੁਖ ਵਧੀਆ ਹੋ ਸਕਦਾ ਹੈ, ਲੇਕਿਨ ਵਪਾਰੀਆਂ ਦੇ ਪੱਖੋਂ ਇਹ ਰੁਖ ਕਿਸੇ ਨਾ ਕਿਸੇ ਜਗ੍ਹਾ ਆਪਣੇ ਬਿਜ਼ਨਸ ਨੂੰ ਗਰੋ ਕਰ। ਪੰਜਾਬ ਲੈਂਡਲੌਕਡ ਸਟੇਟ ਹੈ, ਇੱਥੋਂ ਕੋਈ ਵੀ ਸਮਾਨ ਜੇ ਪਾਕਿਸਤਾਨ ਭੇਜਣਾ ਤੇ ਸਾਨੂੰ ਪਹਿਲੇ ਮੁੰਬਈ ਜਾਂ ਹੋਰ ਪੋਰਟਾਂ ਦੇ ਵਿੱਚ ਭੇਜ ਕੇ ਫਿਰ ਉਹ ਪਾਕਿਸਤਾਨ ਜਾਂਦਾ। ਜੇ ਸਿੱਧਾ ਟ੍ਰੇਡ ਹੋਏਗਾ ਤੇ ਲੱਖਾਂ ਰੁਪਈਆਂ ਦੀ ਬਚਤ ਵੀ ਹੋ ਸਕਦੀ ਹੈ। ਔਰ ਬਹੁਤ ਸਾਰੇ ਇੱਦਾਂ ਦੇ ਪ੍ਰੋਡਕਟਸ ਹੈ ਜਿਹੜੇ ਪੈਰੀਸ਼ੇਬਲ ਪ੍ਰੋਡਕਟਸ ਕਿ ਜਿਹਨੂੰ ਕਹਿੰਦੇ ਨੇ, ਕਿ ਉਹ ਇੱਕ ਦਿਨ 2 ਦਿਨ ਦੇ ਵਿੱਚ ਅਗਰ ਉੱਥੇ ਪਹੁੰਚ ਜਾਣ ਜਿੱਥੇ ਭੇਜਣਾ ਚਾਹੁੰਦੇ ਨੇ, ਤੇ ਫਿਰ ਨੁਕਸਾਨ ਵੀ ਘੱਟ ਹੁੰਦਾ ਤੇ ਮੁਨਾਫਾ ਵੀ ਬਹੁਤ ਜ਼ਿਆਦਾ ਹੁੰਦਾ। ਇੱਦਾਂ ਦੀ ਚੀਜ਼ਾਂ ਵਾਸਤੇ ਇੱਦਾਂ ਦੇ ਡਿਸੀਜਨ ਲੈਣ ਦੀ ਲੋੜ ਹੈ ਜੇ ਪੰਜਾਬ ਪੱਖੀ ਸੋਚ ਕੇਂਦਰ ਸਰਕਾਰ ਕੋਈ ਰੱਖੇ, ਕਿਉਂਕਿ ਨਾਲ ਦੇ ਨਾਲ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਨੈਸ਼ਨਲ ਸਿਕਿਉਰਿਟੀ ਵੀ ਇੱਕ ਵੱਡਾ ਮੁੱਦਾ ਹੈ ਜਿਸ ਮੁੱਦੇ ਦੇ ਉੱਤੇ ਕੇਂਦਰ ਦੀ ਸਰਕਾਰ ਨੂੰ ਸੋਚਣਾ ਪੈਂਦਾ ਹੈ। ਚਲੋ, ਜੋ ਡਿਸੀਜਨ ਲੈਣਗੇ ਉਹ ਤੇ ਲੈਣਗੇ।
ਚਲੋ, ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਤਾਂ ਹਮੇਸ਼ਾ ਹੀ ਹੁੰਦਾ ਹੈ ਤੇ ਪਾਸਪੋਰਟ ਲੈ ਕੇ ਹੁਣ ਵੀ ਸਾਡੇ ਲੋਕ ਧਾਰਮਿਕ ਯਾਤਰਾਵਾਂ ਤੇ ਜਾਂਦੇ ਨੇ, ਕਦੀ ਕੋਈ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਨਹੀਂ ਬਣਿਆ। ਪਾਕਿਸਤਾਨ ਵਾਲੇ ਪਾਸਿਓਂ ਵੀ ਬਹੁਤ ਸਾਰੇ ਲੋਕ ਸਾਡੇ ਇੱਧਰ ਆਉਂਦੇ ਨੇ ਪਾਸਪੋਰਟ ਲੈ ਕੇ, ਔਰ ਅਗਰ ਸਮੁੰਦਰ ਦੇ ਜ਼ਰੀਏ ਵਪਾਰ ਹੋ ਰਿਹਾ ਹੈ, ਉੱਥੇ ਵੀ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਹੈ। ਉੱਥੇ ਵੀ ਕਦੀ ਕੋਈ ਬਹੁਤ ਵੱਡਾ ਸਾਨੂੰ ਕਦੀ ਕੋਈ ਚੈਲੰਜ ਦਾ ਸਾਹਮਣਾ ਨਹੀਂ ਕਰਨਾ ਪਿਆ। ਹਾਂ, ਅੱਤਵਾਦ ਦੀ ਚੁਣੌਤੀ ਉਹ ਲਗਾਤਾਰ ਬਰਕਰਾਰ ਹੈ, ਉਹ ਦੂਜੇ ਸੂਬਿਆਂ ਦੇ ਵਿੱਚ ਵੀ ਬਰਕਰਾਰ ਹੈ। ਪਰ ਭਾਸਕਰ ਸਾਹਿਬ, ਹੁਣ ਤਰਨਜੀਤ ਸੰਧੂ ਜਿਹੜੇ bjp ਦੇ ਉਮੀਦਵਾਰ ਵੀ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਵੀ ਇਹ ਮੰਗ ਕੀਤੀ, ਵਕਾਲਤ ਵੀ ਕੀਤੀ। ਸੁਖਬੀਰ badal ਦੀ ਪਾਰਟੀ ਦਾ ਏਜੰਡਾ, ਉਹ ਕਹਿੰਦੇ ਅਸੀਂ ਹੁਸੈਨੀਵਾਲਾ ਤੋਂ ਵੀ ਚਾਹੁੰਦੇ ਹਾਂ ਕਿ ਸਰਹੱਦ ਪਾਰ ਤੋਂ ਵਪਾਰ ਕਰੀਏ। ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਹੁਣ ਨਵੀਆਂ ਬਣਨਗੀਆਂ, ਕਿਸੇ ਦੀ ਵੀ ਬਣੇ, ਭਾਵੇਂ ਐਨਡੀਏ ਦੀ ਭਾਵੇਂ congress ਦੀ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਕੀ ਕਰਨਾ ਚਾਹੀਦਾ ਹੈ ਕਿ ਕੇਂਦਰ ਦੀ ਸਰਕਾਰ ਇਹ ਕੰਮ ਕਰੇ? ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਦੀ ਭੂਮਿਕਾ ਕੀ ਹੋ ਸਕਦੀ ਹੈ? ਕਿਉਂਕਿ ਹੁਣ ਚੋਣਾਂ ਤੋਂ ਪਹਿਲਾਂ ਸਾਡੇ ਮੈਂਬਰ ਪਾਰਲੀਮੈਂਟ ਬਜ਼ੁਰਗਾਂ ਦੇ ਹੱਥ ਵੀ ਲਾਉਂਦੇ ਨੇ ਪੈਰਾਂ ਤੇ, ਸਾਨੂੰ ਸਾਰਿਆਂ ਨੂੰ ਵਾਅਦਾ ਵੀ ਕਰਦੇ ਨੇ ਜੀ ਪੰਜਾਬ ਦੀ ਤਰੱਕੀ ਲਈ ਕੰਮ ਕਰਾਂਗੇ। ਗੱਲ ਸਿਰਫ ਚੋਣਾਂ ਤੱਕ ਨਾ ਰਹਿ ਜੇ, ਸਾਡੇ ਮੈਂਬਰ ਪਾਰਲੀਮੈਂਟਾਂ ਦੀ ਜ਼ਿੰਮੇਵਾਰੀ ਕੀ ਹੈ?
ਦੇਖੋ, ਮੈਂਬਰ ਆਫ ਪਾਰਲੀਮੈਂਟ ਪੰਜਾਬ ਦੇ ਇਸ਼ੂ ਅਗਰ ਪੁਖਤਾ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਉਠਾਏ ਤੇ ਉਹਨਾਂ ਮੁੱਦਿਆਂ ਦੇ ਉੱਤੇ ਨਾ ਕੇਵਲ ਸੁਣਵਾਈ ਬਲਕਿ ਉਹਨਾਂ ਦਾ ਹੱਲ ਵੀ ਹੋ ਸਕਦਾ। ਔਰ ਪੰਜਾਬ ਦੇ ਬਹੁਤ ਸਾਰੇ ਮਸਲੇ ਹੈਗੇ, ਜਿੱਦਾਂ ਅਸੀਂ ਪਹਿਲੇ ਵੀ ਕਹਿ ਕੇ ਹਟੇ ਹਾਂ ਕਿ ਜਿਸ ਤਰੀਕੇ ਨਾਲ ਕੇਂਦਰ ਦਾ ਰੁਖ ਪੰਜਾਬ ਦੀ ਮੰਗਾਂ ਦੇ ਪ੍ਰਤੀ ਰਿਹਾ, ਉਹ ਕਿਸੇ ਨਾ ਕਿਸੇ ਜਗ੍ਹਾ ਇੱਕ ਵਿਤਕਰੇ ਦੀ ਇੱਕ ਸਮੈਲ ਜਿਹੀ ਆਉਂਦੀ ਹੈ ਕਿ ਜਿੱਦਾਂ ਅੱਜ ਤੱਕ ਇੱਦਾਂ ਦਾ ਕੋਈ ਵੀ ਸੂਬਾ ਨਹੀਂ ਹੈ ਭਾਵੇਂ ਉੱਤਰਾਖੰਡ ਦੇ ਵਿੱਚੋਂ ਜਿਹੜੀ ਯੂਪੀ ਦੇ ਵਿੱਚੋਂ ਉੱਤਰਾਖੰਡ ਨਿਕਲਿਆ, ਉੱਤਰਾਖੰਡ ਦੀ ਰਾਜਨੀਤੀ ਦੇਹਰਾਦੂਨ ਬਣੀ, ਜਾਂ ਫਿਰ ਝਾਰਖੰਡ ਵੀ ਨਿਕਲਿਆ ਬਿਹਾਰ ਤੋਂ ਤੇ ਉਹਦੀ ਆਪਣੀ ਰਾਜਨੀਤੀ ਹੈ, ਜਿਹੜੀ ਰਾਜਧਾਨੀ ਹੈਗੀ ਹੈ। ਔਰ ਐਦਾਂ ਹੀ ਜਿਹੜਾ ਰਾਏਪੁਰ ਹੈਗਾ, ਉਹਦੀ ਆਪਣੀ ਇੱਕ ਰਾਜਧਾਨੀ ਹੈਗੀ ਹੈ, ਛੱਤੀਸਗੜ੍ਹ ਦੀ ਰਾਏਪੁਰ ਹੈਗੀ ਹੈ। ਯਾਨੀ ਐਦਾਂ ਦੇ ਹਾਲਾਤ ਦੇ ਵਿੱਚ ਪੰਜਾਬ ਨੂੰ ਉਹਦੀ ਰਾਜਧਾਨੀ ਨਾ ਦੇਣਾ, ਇਹ ਤੇ ਸਰੇਆਮ ਲੱਗਦਾ ਤੇ ਹੈਗਾ ਕਿ ਵਿਤਕਰਾ, ਲੇਕਿਨ ਇਹਨਾਂ ਮੁੱਦਿਆਂ ਦੇ ਉੱਤੇ ਕੇਂਦਰ ਸਰਕਾਰ ਦਾ ਆਪਣਾ ਰੁਖ ਕੋਈ ਵੀ ਸਾਫ਼ ਨਾ ਹੋਣਾ, ਔਰ ਇਹ ਮੁੱਦਾ ਹਮੇਸ਼ਾ ਤੋਂ ਇੱਕ ਜਿਸ ਤਰੀਕੇ ਨਾਲ ਐਗਰੀਮੈਂਟ ਦੀ ਗੱਲ ਕਹੀਏ, punjabi ਸੂਬੇ ਦੀ ਗੱਲ ਕਹੀਏ ਜਾਂ ਹੋਰ ਮੁੱਦਿਆਂ ਦੇ ਉੱਤੇ ਲਟਕਦਾ ਹੀ ਰਿਹਾ। ਇਸ ਮੁੱਦੇ ਦਾ ਹੱਲ ਤੇ ਕਰਵਾਉਣਾ ਹੀ ਚਾਹੀਦਾ ਔਰ ਜੋ ਵੀ ਹੱਲ ਹੋਏ ਉਸ ਦੇ ਮੁਤਾਬਿਕ ਅੱਗੇ ਵਧਣਾ ਚਾਹੀਦਾ। ਔਰ SYL ਦਾ ਮੁੱਦਾ, ਕਈ ਮੁੱਦੇ ਹੈਗੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਹਜੇ ਤੱਕ ਸਿਰਫ ਰਾਜਨੀਤੀ ਹੋਈ ਹੈ, ਕਦੀ ਵੀ ਕਿਸੇ ਨੇ ਇਹਨਾਂ ਮੁੱਦਿਆਂ ਨੂੰ ਹੱਲ ਕਰਾਉਣ ਦੀ ਬਹੁਤੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹਦੇ ਕਾਰਨ ਰਾਜਨੀਤੀ ਵੀ ਹੋ ਸਕਦੇ ਨੇ, ਕਿਉਂਕਿ ਉਹੀ ਪਾਰਟੀਆਂ ਜਿਹੜੀ ਪੰਜਾਬ ਦੇ ਵਿੱਚ ਰਾਜਨੀਤੀ ਕਰਦੀਆਂ ਉਹ ਹਰਿਆਣਾ ਦੇ ਵਿੱਚ ਵੀ ਰਾਜਨੀਤੀ ਕਰਦੀਆਂ ਤੇ ਦੋਨੋਂ ਸੂਬਿਆਂ ਦੇ ਵਿੱਚ ਉਹਨਾਂ ਦੇ ਵੱਖ-ਵੱਖ ਬੋਲ ਹੁੰਦੇ ਨੇ। ਉਸ ਤੋਂ ਬਾਵਜੂਦ ਉਹ ਇੱਥੋਂ ਵੋਟਾਂ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਉੱਥੋਂ ਵੀ ਵੋਟਾਂ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਇੱਦਾਂ ਦੇ ਹਾਲਾਤ ਦੇ ਵਿੱਚ ਜਾਂ ਤੇ ਲੋਕਾਂ ਨੂੰ ਸਮਝਦਾਰ ਹੋਣਾ ਪਏਗਾ ਜਾਂ ਫਿਰ ਪੋਲੀਟੀਸ਼ੀਅਨਸ ਨੂੰ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰਨਾ ਪਏਗਾ। ਹੁਣ ਦੋਨੋਂ ਹੀ ਚੀਜ਼ਾਂ ਮੁਮਕਿਨ ਨਹੀਂ ਹੈ। ਮੁਮਕਿਨ ਇਸ ਕਰਕੇ ਨਹੀਂ ਹੈ ਕਿ ਪੰਜਾਬ ਦੇ ਲੋਕਾਂ ਨੂੰ ਆਪਾਂ ਇਹ ਕਹਿ ਦਈਏ ਕਿ ਤੁਸੀਂ ਸਮਝਦਾਰ ਬਣੋ। ਸਮਝਦਾਰ ਬਣ ਕੇ ਜਿਹੜੇ ਰਿਪਰੈਜ਼ੈਂਟੇਟਿਵ ਤੁਸੀਂ ਪਾਰਲੀਮੈਂਟ ਵਿੱਚ ਭੇਜ ਰਹੇ ਹੋ, ਉਹਨਾਂ ਨੇ ਹੀ ਤੁਹਾਡੀ ਆਵਾਜ਼ ਨੂੰ ਲੋਕ ਸਭਾ ਦੇ ਵਿੱਚ ਪਹੁੰਚਾਉਣਾ ਹੈ। ਜੇ ਤੁਸੀਂ ਕੋਈ ਗਲਤ ਚੁਆਇਸ ਕਰ ਜਾਂਦੇ ਹੋ ਤੇ ਫਿਰ ਤੁਹਾਡਾ ਰੁਖ ਪਾਰਲੀਮੈਂਟ ਤੱਕ ਅਗਰ ਸਹੀ ਤਰੀਕੇ ਨਾਲ ਨਹੀਂ ਪਹੁੰਚੇਗਾ ਤੇ ਅੱਗੇ ਸਮੱਸਿਆਵਾਂ ਦਾ ਹੱਲ ਕਿੱਦਾਂ ਹੋ ਸਕਦਾ? ਇਹ ਇੱਕ ਵੱਡਾ ਸਵਾਲ ਪੰਜਾਬ ਦੇ ਲੋਕਾਂ ਵਾਸਤੇ ਔਰ ਪੰਜਾਬ ਵਾਸਤੇ ਵੀ ਹੈਗਾ।
ਦੇਖੋ, ਮੇਰਾ ਇਹ ਮੰਨਣਾ ਹੈ ਕਿ ਜਿਹੜੇ 13 ਮੈਂਬਰ ਪਾਰਲੀਮੈਂਟ ਨੇ ਉਹਨਾਂ ਤੇ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਗੱਲ ਵੀ ਹੈ ਕਿ ਸਾਡੇ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਸਿਰਫ ਰਬੜ ਦੀਆਂ ਮੋਹਰਾਂ ਹੁੰਦੇ ਨੇ। ਉਹ ਰਬੜ ਦੀਆਂ ਮੋਹਰਾਂ ਹੁੰਦੇ ਨੇ ਜਿਨ੍ਹਾਂ ਦੇ ਹੇਠਾਂ ਸਿਆਹੀ ਵੀ ਨਹੀਂ ਹੁੰਦੀ, ਕਿਉਂਕਿ ਉਹ ਪੋਲੀਟੀਕਲ ਪਾਰਟੀਆਂ ਹੀ ਤੈਅ ਕਰਦੀਆਂ ਨੇ ਕਿ ਕਦੋਂ ਮੋਹਰ ਲੱਗਣੀ ਹੈ, ਕਦੋਂ ਨਹੀਂ। ਪਰ ਮੈਂਬਰ ਪਾਰਲੀਮੈਂਟ ਕਿਉਂਕਿ ਉਹ ਸਾਰੇ punjabi ਨੇ, ਪੰਜਾਬ ਦੇ ਮੁੱਦਿਆਂ ਨੂੰ ਸਮਝਦੇ ਨੇ, ਉਹਨਾਂ ਨੂੰ ਜ਼ਮੀਰ ਦੀ ਆਵਾਜ਼ ਤੇ ਸਟੈਂਡ ਲੈਣ ਦੀ ਲੋੜ ਹੈ ਕਿ ਭਾਵੇਂ ਉਹਨਾਂ ਦੀਆਂ ਕੌਮੀ ਪਾਰਟੀਆਂ ਉਹਨਾਂ ਦੀਆਂ ਮੰਗਾਂ ਨਾਲ ਸਹਿਮਤ ਨਹੀਂ, ਉਹ ਪੰਜਾਬ ਦੇ ਲੋਕਾਂ ਨਾਲ ਆ ਕੇ ਖੜ੍ਹ ਜਾਣ, ਡਟ ਜਾਣ ਔਰ ਬਿਨਾਂ ਡਰੇ ਪੰਜਾਬ ਦੀਆਂ ਮੰਗਾਂ ਤੇ ਆਵਾਜ਼ ਬੁਲੰਦ ਕਰਨ। ਸੋ ਮੈਂ ਦੇਖਦਾ ਪਿਛਲੇ ਸਮੇਂ 'ਚ ਹੁਣ ਵੀ ਜਦੋਂ ਚੋਣ ਪ੍ਰਚਾਰ ਵੀ ਹੋਇਆ, ਮੈਂ ਕੌਮੀ ਪਾਰਟੀਆਂ ਦੇ ਮੰਚ ਤੇ ਦੇਖਿਆ ਜਦੋਂ ਰਾਹੁਲ ਗਾਂਧੀ ਬੈਠੇ ਸੀ, ਪੰਜਾਬ ਦੇ congress ਦੇ ਕਿਸੇ ਲੀਡਰ ਦੀ ਐਡੀ ਜੁਰਅਤ ਨਹੀਂ ਹੋਈ ਕਿ ਉਹ ਰਾਹੁਲ ਗਾਂਧੀ ਨੂੰ ਕਹੇ ਕਿ ਚੰਡੀਗੜ੍ਹ ਪੰਜਾਬ ਦਾ, ਤੁਸੀਂ ਵਾਅਦਾ ਕਰਕੇ ਜਾਓ ਚੰਡੀਗੜ੍ਹ ਪੰਜਾਬ ਨੂੰ ਦੇਵਾਂਗੇ, ਤੁਸੀਂ ਪੰਜਾਬ ਨੂੰ ਰਿਪੇਰੀਅਨ ਸਟੇਟ ਦਾ ਦਰਜਾ ਦਿਓਗੇ। ਕਿਸੇ ਨੇ ਗੱਲ ਨਹੀਂ ਕੀਤੀ। ਹਾਲਾਂਕਿ ਲੱਖਾ ਸਿਧਾਣਾ ਵਰਗੇ ਬੰਦੇ, ਸਿਮਰਨਜੀਤ ਸਿੰਘ ਮਾਨ ਵਰਗੇ ਬੰਦੇ, ਜਾਂ ਹੋਰ ਲੀਡਰ ਲਗਾਤਾਰ ਇਹਨਾਂ ਗੱਲਾਂ ਦੀ ਵਕਾਲਤ ਕਰਦੇ ਰਹੇ ਕਿ ਇਹ ਪੰਜਾਬ ਦੇ ਖੇਤਰੀ ਹੱਕ ਨੇ, ਇਹ ਸਾਨੂੰ ਦਿਓ। ਨਾ ਹੀ bjp ਦੇ ਮੰਚ ਤੋਂ, ਨਾ ਸੁਨੀਲ ਜਾਖੜ ਚ ਐਡੀ ਜੁਰਅਤ ਹੋਈ ਕਿ ਉਹ ਨਰਿੰਦਰ modi ਉਹਨਾਂ ਦੇ ਬੈਠੇ ਹੋਏ ਕਹਿ ਸਕਣ ਜਾਂ ਅਮਿਤ ਸ਼ਾਹ ਉਹਨਾਂ ਦੇ ਬੈਠੇ ਕਹਿ ਸਕਣ ਕਿ ਚੰਡੀਗੜ੍ਹ ਪੰਜਾਬ ਨੂੰ ਦਿਓ, ਸਾਡਾ ਹੱਕ ਹੈ, ਤੁਸੀਂ ਪੰਜਾਬ ਨੂੰ ਰਿਪੇਰੀਅਨ ਸਟੇਟ ਦਾ ਦਰਜਾ ਦਿਓ, ਸਾਡਾ ਹੱਕ ਹੈ, ਪਾਣੀ ਬਿਜਲੀ ਦੇ ਹੱਕ ਨੇ ਸਾਡੇ, ਜਾਂ ਸਰਹੱਦਾਂ ਖੋਲ੍ਹੋ। ਨਾ ਰਾਹੁਲ ਗਾਂਧੀ ਦੇ ਸਾਹਮਣੇ ਕੋਈ ਕਾਂਗਰਸੀ ਲੀਡਰ ਜੁਰਅਤ ਕਰ ਸਕਿਆ, ਨਾ bjp ਦੇ ਸਾਹਮਣੇ ਕੋਈ bjp ਦਾ ਲੀਡਰ ਜੁਰਅਤ ਕਰ ਸਕਿਆ। ਇਹਦਾ ਮਤਲਬ ਇਹ ਹੈ ਕਿ ਸਾਡੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਪੰਜਾਬ ਦੇ, ਜਦੋਂ ਕੌਮੀ ਪਾਰਟੀਆਂ ਦੇ ਲੀਡਰ ਆਉਂਦੇ ਨੇ ਤੇ ਉਹ ਬੁੱਤ ਬਣ ਜਾਂਦੇ ਨੇ। ਭਾਸਕਰ ਸਾਹਿਬ, ਉਹਨਾਂ 'ਚ ਐਡੀ ਜੁਰਅਤ ਕਿਉਂ ਨਹੀਂ ਹੁੰਦੀ? ਇਹਦੇ ਪਿੱਛੇ ਕਾਰਨ ਕੀ ਹੈ? ਜੇ ਅਸੀਂ ਸੂਬੇ ਦੇ ਲੀਡਰਾਂ ਦੀ ਗੱਲ ਕਰੀਏ ਜਿਹੜੇ ਕੌਮੀ ਪਾਰਟੀਆਂ ਦੇ ਨੇ, ਕਿਉਂਕਿ ਜ਼ਿੰਮੇਵਾਰੀ ਉਹਨਾਂ ਤੇ ਵੀ ਬਹੁਤ ਵੱਡੀ ਹੈ।
ਮੇਨਲੀ ਇਹ ਜ਼ਿੰਮੇਵਾਰੀ ਪਾਰਟੀਆਂ ਦੇ ਮੁਖੀ ਨੇ ਸੰਭਾਲਣੀ ਹੁੰਦੀ ਹੈ ਤੇ ਅੱਗੇ ਪਹੁੰਚਾਉਣੀ ਹੁੰਦੀ ਹੈ। ਔਰ ਜਦ ਪ੍ਰਧਾਨ ਮੰਤਰੀ ਨਰਿੰਦਰ modi ਵਰਗੇ ਵੱਡੇ ਲੀਡਰ ਪੰਜਾਬ ਦੇ ਵਿੱਚ ਰੈਲੀਆਂ ਕਰਨ ਆਉਂਦੇ ਨੇ ਤੇ ਤਵੱਜੋ ਤੇ ਇਹ ਕੀ ਜਾਂਦੀ ਹੈ ਕਿ ਜਿੱਥੇ ਜਿਹੜੇ ਪੰਜਾਬ ਦੇ ਲੀਡਰ ਨੇ, ਜਿੱਦਾਂ ਹੁਣ ਸੁਨੀਲ ਜਾਖੜ ਨੇ, ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੂੰ ਇਹ ਗੱਲ ਪ੍ਰਧਾਨ ਮੰਤਰੀ ਉਹਨਾਂ ਦੇ ਸਾਹਮਣੇ ਰੱਖਣੀ ਚਾਹੀਦੀ ਹੈ ਤੇ ਉਹਨਾਂ ਤੋਂ ਇਹਨਾਂ ਮਾਮਲਿਆਂ ਦੇ ਉੱਤੇ ਕੋਈ ਨਾ ਕੋਈ ਅਨਾਉਂਸਮੈਂਟ ਇਹਨਾਂ ਰੈਲੀਆਂ ਦੇ ਵਿੱਚ, ਪੋਲੀਟੀਕਲ ਰੈਲੀਆਂ ਦੇ ਵਿੱਚ, ਜਿਹਦੇ ਕਰਕੇ ਇਲੈਕਸ਼ਨ ਦੇ ਵਿੱਚ ਫਾਇਦਾ ਵੀ ਹੋ ਸਕੇ ਤੇ ਪੰਜਾਬ ਦੀ ਸਮੱਸਿਆਵਾਂ ਦਾ ਹੱਲ ਵੀ ਹੋ ਸਕੇ। ਪਰ ਲੱਗਦਾ ਨਹੀਂ ਕਿ ਇਹਨਾਂ ਲੀਡਰਾਂ ਦੀ ਪੰਜਾਬ ਪੱਖੋਂ ਕੋਈ ਸੋਚ ਅੱਗੇ ਤੱਕ ਸਹੀ ਤਰੀਕੇ ਨਾਲ ਪਹੁੰਚਦੀ ਹੈ। ਕਾਰਨ ਕਿ ਹੁਣੇ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੀ 4 ਰੈਲੀਆਂ ਪੰਜਾਬ ਦੇ ਵਿੱਚ ਹੋਈ ਔਰ ਹਰ ਇੱਕ ਰੈਲੀ ਤੋਂ ਇਹ ਇੱਕ ਉਮੀਦ ਸੀਗੀ ਕਿ ਉਹ ਪੰਜਾਬ ਦੇ ਉਹ ਮਸਲੇ, ਜਿਨ੍ਹਾਂ ਮਸਲਿਆਂ ਤੋਂ ਪੰਜਾਬ ਕਈ ਸਾਲਾਂ ਤੋਂ ਲੜ ਰਿਹਾ ਹੈ, ਉਹਨਾਂ ਮਸਲਿਆਂ ਦੀ ਕੁਝ ਗੱਲ ਤੇ ਕਰਕੇ ਜਾਣਗੇ। ਉਹਨਾਂ ਨੇ ਉਹਨਾਂ ਮਸਲਿਆਂ ਦੇ ਉੱਤੇ ਕੋਈ ਮੁੱਦਾ ਹੀ ਨਹੀਂ ਛੇੜਿਆ ਜਾਂ ਉਹਨੂੰ ਮੁੱਦਾ ਹੀ ਨਹੀਂ ਮੰਨਿਆ। ਇਹ ਇੱਕ ਅਜੀਬ ਜਿਹੀ ਗੱਲ ਹੈਗੀ ਆ, ਪਰ ਚਲੋ ਰਾਜਨੀਤੀ ਚੱਲ ਰਹੀ ਹੈ, ਜਦ ਮੁੱਦੇ ਹੀ ਖਤਮ ਹੋ ਜਾਣਗੇ ਫਿਰ ਉਹ ਰਾਜਨੀਤੀ ਕਿਹਦੇ ਉੱਤੇ ਕਰਨਗੇ? ਇਸ ਕਰਕੇ ਕਈ ਵਾਰ ਕਈ ਮੁੱਦਿਆਂ ਨੂੰ ਜਿੰਦਾ ਰੱਖਣਾ ਚਾਹੀਦਾ ਔਰ ਇਹੀ ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਦੀ ਸੋਚ ਹੈ ਕਿ ਜਦ ਇਲੈਕਸ਼ਨ ਆਉਂਦੇ ਨੇ ਤੇ ਇਹਨਾਂ ਮੁੱਦਿਆਂ ਦੇ ਬਾਰੇ 'ਚ ਗੱਲਾਂ ਕਰਕੇ ਲੋਕਾਂ ਦੀ ਭਾਵਨਾਵਾਂ ਨੂੰ ਉਤੇਜਿਤ ਕਰੋ ਔਰ ਬਾਅਦ ਚੋਂ ਜਦ ਇਲੈਕਸ਼ਨ ਮੁੱਕ ਜਾਏ, ਜਿੱਤ ਹਾਰ ਹੋ ਜਾਏ, ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਇੱਕ ਦੂਜੇ ਦੇ ਉੱਤੇ ਸੁੱਟ ਕੇ ਅੱਗੇ ਵਧੋ।
ਨਹੀਂ, ਮੈਨੂੰ ਲੱਗਦਾ ਕਿ ਨਾ bjp ਨੇ ਨਾ congress ਦੇ ਵੱਡੇ ਲੀਡਰਾਂ ਨੇ ਪੰਜਾਬ ਵਾਲੇ ਮੁੱਦੇ ਛੇੜੇ ਹੀ ਨਹੀਂ। ਮੈਂ bjp ਦੇ ਲੀਡਰਾਂ ਦੀ ਵੀ ਗੱਲ ਸੁਣੀ ਹੈ ਕਈਆਂ ਦੀ, ਉਹ ਇਹ ਤਾਂ ਜ਼ਰੂਰ ਕਹਿੰਦੇ ਰਹੇ ਅਮਿਤ ਸ਼ਾਹ ਅੱਗੇ, ਨਰਿੰਦਰ modi ਅੱਗੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਠੀਕ ਨਹੀਂ, ਪਰ ਕੇਂਦਰ ਨੇ ਪਿਛਲੇ ਸਮਿਆਂ 'ਚ ਪੰਜਾਬ ਨੂੰ ਕੀ ਨਹੀਂ ਦਿੱਤਾ ਜਾਂ ਪੰਜਾਬ ਦੀਆਂ ਕੀ ਮੰਗਾਂ ਨੇ, ਉਹਦੀ ਜੁਰਅਤ ਪੰਜਾਬ ਦੇ ਵੱਡੇ ਲੀਡਰਾਂ ਨੇ ਨਹੀਂ ਕੀਤੀ। ਸੋ ਇਤਿਹਾਸ ਇਸੇ ਕਰਕੇ ਭਾਸਕਰ ਸਾਹਿਬ, ਜਿਹੜੇ ਅਜਿਹੇ ਲੀਡਰ ਨੇ ਇਹ ਆਪਣੇ ਸਮਕਾਲੀ ਸਮੇਂ 'ਚ ਜ਼ਰੂਰ ਤਾਕਤਾਂ ਹੰਢਾਉਂਦੇ ਨੇ, ਪਰ ਇਤਿਹਾਸ ਇਹਨਾਂ ਨੂੰ ਕਦੀ ਯਾਦ ਨਹੀਂ ਰੱਖਦਾ। ਇਤਿਹਾਸ ਯਾਦ ਰੱਖਦਾ ਜਿਨ੍ਹਾਂ ਨੇ ਪੰਜਾਬ ਲਈ ਕੁਰਬਾਨੀ ਕੀਤੀ, ਔਰ ਜਿਗਰਾ ਰੱਖ ਕੇ ਦੇਸ਼ ਅੱਗੇ ਪੰਜਾਬ ਦੇ ਹੱਕ ਦੀ ਗੱਲ ਕੀਤੀ। ਸੋ ਇਹਨਾਂ ਚੋਣਾਂ ਤੋਂ ਬਾਅਦ ਆਪਾਂ ਆਸ ਜ਼ਰੂਰ ਕਰਦੇ ਹਾਂ, ਜਿਹੜੀ ਵੀ ਨਵੀਂ ਸਰਕਾਰ ਆਵੇ ਕੇਂਦਰ 'ਚ, ਉਹ ਪੰਜਾਬ ਨਾਲ ਵਿਤਕਰਾ ਨਾ ਕਰੇ। ਪੰਜਾਬ ਦੇ ਕਿਸਾਨਾਂ ਦੀਆਂ ਇਹ ਮੰਗਾਂ ਬਹੁਤ ਜਾਇਜ਼ ਨੇ ਕਿ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਫਸਲਾਂ ਨੇ, ਉਹਨਾਂ ਤੇ ਐਮਐਸਪੀ ਦਿੱਤੀ ਜਾਵੇ। ਹਰ ਚੀਜ਼ ਦੀ ਕੀਮਤ ਤੈਅ, ਹਰ ਚੀਜ਼ ਦੀ ਕੀਮਤ ਤੈਅ ਹੈ, ਭਾਵੇਂ ਇੱਕ ਸੂਈ ਲੈਣੀ ਹੋਵੇ, ਉਸ ਸੂਈ ਦੀ ਕੀਮਤ ਵੀ ਤੈਅ ਹੈ, ਪਰ ਕਿਸਾਨ ਦੇ ਨਾ ਆਲੂ ਦੀ ਕੀਮਤ ਤੈਅ ਹੈ, ਨਾ ਮੂਲੀ ਦੀ ਕੀਮਤ ਤੈਅ ਹੈ, ਬਾਕੀ ਹਰ ਚੀਜ਼ ਦੀ ਕੀਮਤ ਤੈਅ ਹੈ। ਸੋ ਸਬਜ਼ੀਆਂ, ਫਲ, ਜਿੰਸਾਂ, ਇਹਨਾਂ ਦੀ ਕੀਮਤ ਦਾ ਕੋਈ ਕਾਨੂੰਨ ਨਹੀਂ ਹੈ। ਤੁਸੀਂ ਦੁਕਾਨ ਤੇ ਜਾਓ ਤੇ ਤੁਸੀਂ ਹਰ ਚੀਜ਼ ਦਾ ਬਿੱਲ ਮੰਗ ਸਕਦੇ ਹੋ, ਪਰ ਬਾਕੀ ਚੀਜ਼ਾਂ ਕਿਸਾਨ ਨਾਲ ਜੁੜੀਆਂ ਜਿੰਸਾਂ ਨੇ, ਉੱਥੇ ਕਿਸਾਨ ਕੋਲੇ ਅਜਿਹੇ ਹੱਕ ਨਹੀਂ ਹੈ ਜਿੱਥੇ ਉਹ ਦਾਅਵਾ ਕਰ ਸਕੇ ਕਿ ਮੇਰੀ ਇਸ ਜਿੰਸ ਦੀ ਘੱਟੋ ਘੱਟ ਕੀਮਤ ਇਹ ਹੈ। ਕਿਉਂਕਿ ਮੈਂ ਆਪਣੀ ਅੱਖੀਂ ਦੇਖਿਆ ਕਿ ਤੁਸੀਂ ਅਗਰ ਟਮਾਟਰਾਂ ਦੀ ਟਰਾਲੀ ਵੀ ਮੰਡੀ ਲੈ ਕੇ ਜਾਂਦੇ ਹੋ ਭਾਸਕਰ ਸਾਹਿਬ, ਟਮਾਟਰਾਂ ਦੀ ਕੀਮਤ ਤੁਸੀਂ ਨਹੀਂ ਫਿਕਸ ਕਰ ਸਕਦੇ, ਉਹ ਮੰਡੀ ਦੇ ਠੇਕੇਦਾਰ ਫਿਕਸ ਕਰਦੇ ਨੇ ਕਿ ਟਰਾਲੀ ਅਸੀਂ ਇਸ ਭਾਅ ਚੱਕਣੀ ਹੈ। ਔਰ ਉਹੀ ਕਿਸਾਨ ਦੀ ਲੜਾਈ ਹੈ ਕਿ ਸਾਡੀ ਜਿੰਸ ਦਾ ਮੁੱਲ ਤੈਅ ਕਰੋ, ਭਾਵੇਂ ਟਮਾਟਰ ਨੇ, ਭਾਵੇਂ ਸਬਜ਼ੀਆਂ ਨੇ, ਭਾਵੇਂ ਫਲ ਨੇ, ਘੱਟੋ ਘੱਟ ਸਮਰਥਨ ਮੁੱਲ। ਸੋ ਕੀ ਕੇਂਦਰ ਦੀਆਂ ਸਰਕਾਰਾਂ ਕਦੀ ਸਾਡੀਆਂ ਖੇਤੀ ਜਿੰਸਾਂ ਦਾ ਮੁੱਲ ਤੈਅ ਕਰਨਗੀਆਂ? ਕਿਉਂਕਿ ਪੰਜਾਬ ਦੀ ਸਾਰੀ ਜਿਹੜੀ ਖੇਤੀਬਾੜੀ ਹੈ, ਉਹਦੀ ਆਰਥਿਕਤਾ ਜਿਹੜੀ ਉਹ agriculture ਤੇ ਹੈ, ਔਰ ਅਗਰ ਪੰਜਾਬ ਦੀ ਖੇਤੀਬਾੜੀ ਖੁਸ਼ਹਾਲ ਹੋ ਗਈ ਤੇ ਫਿਰ ਪੰਜਾਬ ਖੁਸ਼ਹਾਲ ਹੋਏਗਾ। ਅਗਰ ਪੰਜਾਬ ਦਾ ਉਦਯੋਗ, ਹੁਣ ਕਿਸੇ ਤਰ੍ਹਾਂ ਦਾ ਟੈਕਸ ਬੈਨੀਫਿਟ ਪੰਜਾਬ ਨੂੰ ਨਹੀਂ ਹੈ, ਔਰ ਜਦੋਂ ਪੰਜਾਬ ਦੇ ਵਿੱਚੋਂ ਕੋਈ ਉਤਪਾਦਨ ਹੋ ਕੇ ਦੇਸ਼ ਦੇ ਦੂਜੇ ਹਿੱਸੇ 'ਚ ਜਾਂਦਾ ਹੈ, ਉਹ ਦੂਸਰੇ ਹਿੱਸੇ ਨਾਲੋਂ ਮਹਿੰਗਾ ਬਣਦਾ ਹੈ। ਪਹਿਲਾਂ ਤਾਂ ਦੂਸਰੇ ਹਿੱਸੇ 'ਚੋਂ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਆਉਂਦੀਆਂ ਨੇ, ਟਰਾਂਸਪੋਰਟ ਦੇ ਖਰਚੇ, ਕਈ ਤਰ੍ਹਾਂ ਦੇ ਖਰਚੇ, ਤੇ ਫਿਰ ਕਿਉਂਕਿ ਅਸੀਂ ਪੰਜਾਬ ਇੱਕ ਕੋਨਾ, ਇੱਕ ਕੋਨੇ ਤੇ ਚੀਜ਼ ਆਏਗੀ, ਰਾਅ ਮਟੀਰੀਅਲ ਬਣੇਗਾ ਤੇ ਫਿਰ ਉਹ ਮੱਧ ਭਾਰਤ 'ਚ ਜਾਏਗਾ। ਸੋ ਬਹੁਤ ਖਰਚਾ ਜਿਹੜਾ ਸਾਡੇ ਉਦਯੋਗ ਨੂੰ ਵੀ ਪੈਂਦਾ। ਇਸ ਕਰਕੇ ਜਿਹੜੀਆਂ ਗੱਲਾਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਕਰਦੇ ਨੇ ਕਿ ਪੰਜਾਬ 'ਚ ਉਦਯੋਗਿਕ ਕ੍ਰਾਂਤੀ ਲਿਆ ਦਿਆਂਗੇ, ਖੇਤੀਬਾੜੀ ਦੀ ਕ੍ਰਾਂਤੀ ਲਾ ਦਿਆਂਗੇ, ਹੁਣ ਤੱਕ ਤਾਂ ਕੋਈ ਕ੍ਰਾਂਤੀ ਪੰਜਾਬ 'ਚ ਲਿਆ ਸਕੇ ਨਹੀਂ। ਸੋ ਗੱਲੀਂ ਬਾਤੀਂ ਕ੍ਰਾਂਤੀ ਹੈ, ਪਰ ਨਵੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਨਵੀਂ ਸਰਕਾਰ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਟੈਕਸ ਬੈਨੀਫਿਟ ਦੇਵੇ, ਪੰਜਾਬ ਦੀ ਕਿਸਾਨੀ ਦੀਆਂ ਮੰਗਾਂ ਮੰਨੇ, ਔਰ ਸਰਕਾਰੀ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਤਾਂ ਚਲੋ ਕੇਂਦਰ ਦੀਆਂ ਸਕੀਮਾਂ 'ਚ ਉਸ ਤਰ੍ਹਾਂ ਦੇ ਲਾਭ ਮਿਲ ਜਾਂਦੇ ਨੇ, ਭਾਵੇਂ ਡੀਏ ਦੇ ਲਾਭ ਨੇ, ਭਾਵੇਂ ਉਹਨਾਂ ਨੂੰ ਸਕੇਲ ਨੇ। ਸੋ ਸੂਬੇ ਦੀਆਂ ਸਰਕਾਰਾਂ ਦੇ ਵੀ ਸਕੇਲ ਚੰਗੇ ਨੇ, ਕੇਂਦਰ ਦੀਆਂ ਸਰਕਾਰਾਂ ਦੇ ਸਕੇਲ ਵੀ ਚੰਗੇ ਨੇ, ਪਰ ਮਜ਼ਦੂਰ ਇੰਡਸਟਰੀ 'ਚ ਕੰਮ ਕਰਨ ਵਾਲੇ ਲੋਕ, ਸਰਵਿਸ ਸੈਕਟਰ ਦੇ ਲੋਕ, ਕਿਸਾਨ, ਇਹ ਸਾਰੇ ਪੰਜਾਬ ਦੇ ਜਿਹੜੇ ਨੇ, ਇਹ ਉਸ ਸਰਕਾਰ ਦਾ ਇੰਤਜ਼ਾਰ ਕਰ ਰਹੇ ਨੇ ਜਿਹੜੀ ਸਰਕਾਰ ਇਹਨਾਂ ਵਾਲੇ ਪਾਸੇ ਨਿਰਪੱਖ ਹੋ ਕੇ ਸੋਚੇ, ਇਹ ਨਾ ਸੋਚੇ ਕਿ ਪੰਜਾਬ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਪੰਜਾਬ ਦੀ ਤਰੱਕੀ ਕਰਾਂਗੇ। ਭਾਸਕਰ ਸਾਹਿਬ, ਜੇ ਹੁਣ ਅਸੀਂ ਵਿਸ਼ਲੇਸ਼ਣ ਕਰ ਲਈਏ, ਪੰਜਾਬੀਆਂ ਨੇ ਕੀ ਸੋਚ ਕੇ ਵੋਟਾਂ ਪਾਈਆਂ ਹੋਣਗੀਆਂ ਇਸ ਵਾਰ? ਵੋਟਾਂ ਪਿੱਛੇ ਪੰਜਾਬੀਆਂ ਦੀ ਸੋਚ ਕੀ ਰਹੀ ਹੋਣੀ ਹੈ?
ਦੇਖੋ, ਵੱਖ-ਵੱਖ ਕਨਸਟੀਚੁਐਂਸੀਜ਼ ਦੇ ਵਿੱਚ ਵੱਖ-ਵੱਖ ਤਰੀਕੇ ਦੀ ਸੋਚ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਹ ਪਹਿਲੀ ਵਾਰ ਹੈ ਜਦ ਤਿੰਨ ਕਨਸਟੀਚੁਐਂਸੀਜ਼ ਦੇ ਵਿੱਚ ਵੱਖਵਾਦ ਵਾਲੀ ਸੋਚ ਦੇ ਕੈਂਡੀਡੇਟ ਇੰਡੀਪੈਂਡੈਂਟ ਖੜੇ ਨੇ। ਇੱਕ ਇਸ ਤੇ ਚਲੋ ਆਪਣੀ ਪਾਰਟੀ ਤੋਂ ਖੜੇ ਨੇ, ਬਾਕੀ ਦੋ ਸੀਟਾਂ ਦੇ ਉੱਤੇ ਇੰਡੀਪੈਂਡੈਂਟ ਖੜੇ ਨੇ। ਹੁਣ ਉਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ? ਜੇ ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਮਿਲਦਾ ਹੈ, ਤੁਸੀਂ ਇਹ ਮੰਨ ਕੇ ਚੱਲੋ ਕਿ ਪੰਜਾਬ ਦੇ ਵਿੱਚ ਅੱਗੇ ਚੱਲ ਕੇ ਇਸ ਸੋਚ ਨੂੰ ਅਗਰ ਬੜਾਵਾ ਮਿਲਦਾ ਹੈ, ਤੇ ਫਿਰ ਆਪਾਂ ਉਸ ਦੌਰ ਦੇ ਵੱਲ ਵਾਪਸ ਹੋ ਜਾਵਾਂਗੇ ਜਿਸ ਦੌਰ ਤੋਂ ਬੜੀ ਮੁਸ਼ਕਿਲ ਨਾਲ ਅਸੀਂ ਨਿਕਲੇ ਹਾਂ। ਯਾਨੀ ਇਹ ਵੀ ਇਸ ਇਲੈਕਸ਼ਨ ਦੇ ਵਿੱਚ ਡਿਸਾਈਡ ਹੋਏਗਾ ਕਿ ਪੰਜਾਬ ਦੇ ਲੋਕ ਕਿਸ ਤਰੀਕੇ ਨਾਲ ਪੰਜਾਬ ਨੂੰ ਅੱਗੇ ਫਿਊਚਰ ਦੇ ਵਿੱਚ ਦੇਖਣਾ ਚਾਹੁੰਦੇ ਨੇ। ਦੂਜੀ ਗੱਲ, ਜਿਹੜੀ ਕੇਂਦਰੀ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਨੈਸ਼ਨਲ ਪਾਰਟੀ ਦੀ ਇਲੈਕਸ਼ਨ ਲੜ ਰਹੀਆਂ, ਉਹਨਾਂ ਦੀ ਸੋਚ ਪੰਜਾਬ ਪੱਖੋਂ ਕਿੱਦਾਂ ਦੀ ਹੈ ਔਰ ਨਾਲ ਦੇ ਸੂਬੇ ਹਰਿਆਣਾ ਪੱਖੋਂ ਕਿੱਦਾਂ ਦੀ ਹੈ, ਇਹ ਵੀ ਇੱਕ ਵਜ੍ਹਾ ਰਹੇਗੀ ਕਿ ਜਦ ਵੋਟ ਪਾਉਣ ਵੇਲੇ ਖੇਤਰੀ ਪਾਰਟੀਆਂ ਨੂੰ ਵੋਟ ਦੇਣ ਦਾ ਕੁਝ ਹੋਰ ਮਤਲਬ ਹੁੰਦਾ ਹੈ, ਉਹ ਕਿੰਨਾ ਕੁ ਹੁੰਗਾਰਾ ਮਿਲਦਾ ਹੈ। ਜਿਸ ਤਰ੍ਹਾਂ ਅਸੀਂ ਅਕਾਲੀ ਦਲ ਦੇ ਬਾਰੇ 'ਚ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਜਿਸ ਇਸ ਇਲੈਕਸ਼ਨ ਦੇ ਵਿੱਚ ਜੇ ਅਕਾਲੀ ਦਲ ਨੂੰ ਕੋਈ ਬਹੁਤ ਵੱਡਾ ਹੁੰਗਾਰਾ ਨਹੀਂ ਮਿਲਿਆ, ਤੇ ਅੱਗੇ ਚੱਲ ਕੇ 2027 ਦੇ ਵਿੱਚ ਅਕਾਲੀ ਦਲ ਦੀ ਰਣਨੀਤੀ, ਰਾਜਨੀਤੀ ਬਹੁਤ ਮੁਸ਼ਕਿਲ ਹੋ ਜਾਏਗੀ ਔਰ ਅਕਾਲੀ ਦਲ ਦੇ ਵਿੱਚ ਵੀ ਇੱਕ ਬਗਾਵਤ ਹੋ ਸਕਦੀ ਹੈ ਅਕਾਲੀ ਦਲ ਦੇ ਪ੍ਰਧਾਨ ਨੂੰ ਲੈ ਕੇ। ਔਰ ਜੇ bjp ਨੂੰ ਇਸ ਇਲੈਕਸ਼ਨ ਦੇ ਵਿੱਚ ਕੋਈ ਹੁੰਗਾਰਾ ਨਹੀਂ ਮਿਲਿਆ ਔਰ ਉਸ ਤੋਂ ਬਾਵਜੂਦ ਵੀ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਤੇ ਪੰਜਾਬ ਦੇ ਮੁੱਦਿਆਂ ਨੂੰ, ਕਿਸਾਨਾਂ ਦੇ ਵਿਰੋਧ ਨੂੰ ਉਹ ਕਿਸ ਪੱਖੋਂ ਦੇਖੇਗੀ, ਕਿਸ ਦ੍ਰਿਸ਼ਟੀ ਨਾਲ ਦੇਖੇਗੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਫਿਰ ਪੰਜਾਬ ਦੀ ਪਰਵਾਹ bjp ਕਿਉਂ ਕਰੇਗੀ, ਜਦ ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਇੱਕ ਵੀ ਸੀਟ bjp ਨੂੰ ਅਗਰ ਨਹੀਂ ਆਈ, ਤੇ ਫਿਰ ਸਰਕਾਰ ਤੇ ਪੰਜਾਬ ਸਰਕਾਰ ਦੀ ਬਣਾਉਣ ਦੇ ਵਿੱਚ bjp ਦਾ ਕੋਈ ਰੋਲ ਨਹੀਂ ਹੈ ਜਾਂ ਪੰਜਾਬ ਦਾ ਕੋਈ ਰੋਲ ਨਹੀਂ ਹੈ? ਇਹ ਵੀ ਇੱਕ ਸਵਾਲ ਹੈਗਾ ਜਿਹੜਾ ਪੰਜਾਬੀਆਂ ਦੇ ਸਾਹਮਣੇ ਖੜਾ ਹੈਗਾ। ਔਰ ਦੂਜੇ ਪਾਸੇ aam aadmi party, aam aadmi party ਦੀ ਸਰਕਾਰ ਪੰਜਾਬ ਦੇ ਵਿੱਚ ਹੈਗੀ ਹੈ। ਜੇ ਜ਼ਿਆਦਾ ਜ਼ਿਆਦਾ ਸੀਟਾਂ aam aadmi ਪਾਰਟੀ ਨੂੰ ਜਿਤਾਉਂਦੇ ਨੇ, ਤੇ ਕੀ ਵਾਕਈ ਉਹ 7, 8, 10, 2 ਜਿੰਨੇ ਵੀ ਐਮਪੀ ਜਿੱਤਦੇ ਨੇ aam aadmi ਪਾਰਟੀ ਦੇ, ਉਹ ਪੰਜਾਬ ਪੱਖੀ ਗੱਲ ਅੱਗੇ ਉੱਥੇ ਜਾ ਕੇ ਰੱਖ ਸਕਦੇ ਨੇ? ਕਿਉਂਕਿ 7 ਰਾਜ ਸਭਾ ਦੇ ਮੈਂਬਰ ਆਲਰੇਡੀ ਪੰਜਾਬ ਤੋਂ ਹੈਗੇ ਨੇ, ਔਰ ਉਹਨਾਂ ਵਿੱਚੋਂ ਕਿੰਨੇ ਕੁ ਸਵਾਲ ਕਿੰਨੇ ਪੁੱਛੇ? ਉਹ ਤੇ ਜਦ ਆਪਣੀ ਪਾਰਟੀ ਦਾ ਸਾਥ ਦੇਣ ਨੂੰ ਤਿਆਰ ਨਹੀਂ, ਤੇ ਉਹ ਪੰਜਾਬ ਦਾ ਸਾਥ ਦੇਣ ਨੂੰ ਕਿੰਨੇ ਕੁ ਤਿਆਰ ਹੋਣਗੇ? ਇਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਹੁਣ ਇਹ ਸਾਰੇ ਇਸ਼ੂਜ਼ ਹੈਗੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਅੱਜ ਲੋਕ ਵੋਟ ਪਾਣਗੇ, ਔਰ ਜਦ ਲੋਕ ਵੋਟ ਪਾਣਗੇ, 4 ਤਰੀਕ ਨੂੰ ਰਿਜ਼ਲਟ ਨਿਕਲੇਗਾ, ਔਰ ਕੇਂਦਰ ਦੇ ਵਿੱਚ ਕਿਹਦੀ ਸਰਕਾਰ ਬਣਦੀ ਹੈ, india ਗਠਬੰਧਨ ਦੀ ਬਣਦੀ ਹੈ ਜਾਂ ਫਿਰ NDA ਦੀ ਬਣਦੀ ਹੈ ਜਾਂ bjp government ਬਣਦੀ ਹੈ। ਇਹ ਸਾਰੇ ਸਵਾਲ ਪੰਜਾਬ ਦੇ ਨਾਲ ਭਾਵੇਂ ਡਾਇਰੈਕਟਲੀ ਜੁੜੇ ਹੋਏ ਨਹੀਂ ਨਜ਼ਰ ਆਉਂਦੇ, ਲੇਕਿਨ ਇਹਦਾ ਡਾਇਰੈਕਟ ਸੰਬੰਧ ਪੰਜਾਬ ਦੇ ਉਹਨਾਂ ਤਮਾਮ ਮੁੱਦਿਆਂ ਨਾਲ ਹੈ ਜਿਨ੍ਹਾਂ ਮੁੱਦਿਆਂ ਦੇ ਉੱਤੇ ਪੰਜਾਬ ਆਪਣੇ ਲੀਡਰਾਂ ਤੋਂ ਐਕਸਪੈਕਟ ਕਰਦਾ ਹੈ ਕਿ ਉਹ ਘੱਟ ਤੋਂ ਘੱਟ ਇਹਨਾਂ ਮੁੱਦਿਆਂ ਦੇ ਉੱਤੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਖੜੇ ਹੋਣ।
ਦੇਖੋ, ਮੈਨੂੰ ਇਹ ਲੱਗਦਾ ਕਿ aam aadmi ਪਾਰਟੀ ਨੇ ਵੀ ਇਸ ਵਾਰ ਜ਼ਰੂਰ ਸਬਕ ਸਿੱਖਿਆ ਹੋਣਾ ਹੈ ਕਿ ਜਦੋਂ ਅਸੀਂ ਹੁਣ ਪੰਜਾਬ ਦੇ ਲਈ ਰਾਜ ਸਭਾ ਦੇ ਮੈਂਬਰ ਭੇਜਣੇ ਨੇ ਤੇ ਅਸੀਂ ਉਸ ਤਰ੍ਹਾਂ ਦੇ ਰਾਜ ਸਭਾ ਦੇ ਮੈਂਬਰ ਭੇਜੀਏ ਜਿਹੜੇ ਪੰਜਾਬ ਦੀ ਵਕਾਲਤ ਕਰਦੇ ਹੋਣ, ਜਿਹੜੇ ਪੰਜਾਬ ਦੇ ਪਿਆਰ ਦੇ ਵਿੱਚ ਅੰਨ੍ਹੇ ਹੋਣ, ਜਿਹੜੇ ਕਿਸੇ ਤਰ੍ਹਾਂ ਦੀ ਨਿੱਜੀ ਭਾਵਨਾ 'ਚ ਨਾ ਵਹਿਣ, ਸਿਰਫ ਪੰਜਾਬ ਦੇ ਲਈ ਵਹਿਣ। ਕਿਉਂਕਿ ਇਹ ਜ਼ਰੂਰੀ ਹੈ ਕਿ ਜਿੰਨੇ ਵੀ ਰਾਜ ਸਭਾ ਦੇ ਮੈਂਬਰ ਨੇ ਉਹ ਪੰਜਾਬ ਪੰਜਾਬੀਅਤ 'ਚ ਸਰੋਬੋਰ ਹੋਣ ਔਰ ਡਟ ਕੇ ਪੰਜਾਬ ਦੀ ਹਮਾਇਤ ਕਰਨ। ਸੋ aam aadmi ਪਾਰਟੀ ਇਹਨਾਂ ਚੋਣਾਂ ਤੋਂ ਬਾਅਦ ਕਿੰਨੀਆਂ ਸੀਟਾਂ ਜਿੱਤਦੀ, ਕਿੰਨੀਆਂ ਸੀਟਾਂ ਹਾਰਦੀ, aam aadmi ਪਾਰਟੀ ਨੂੰ ਵੀ ਮੰਥਨ ਕਰਨਾ ਪੈਣਾ ਹੈ, ਕਿਉਂਕਿ ਭਾਵੇਂ aam aadmi ਪਾਰਟੀ ਕੌਮੀ ਪਾਰਟੀ ਬਣ ਗਈ, ਪਰ aam aadmi ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਇੱਕ ਵੱਡਾ ਖੇਤਰੀ ਚਿਹਰਾ ਹੈ ਔਰ ਪੰਜਾਬ ਦੀ ਸਿਆਸਤ ਦੀ ਜ਼ਿੰਮੇਵਾਰੀ ਖੇਤਰੀ ਚਿਹਰਿਆਂ ਤੇ ਹੈ। ਭਾਵੇਂ ਉਹ ਖੇਤਰੀ ਚਿਹਰਾ ਭਗਵੰਤ ਮਾਨ ਹੈ, ਭਾਵੇਂ ਉਹ ਖੇਤਰੀ ਚਿਹਰਾ navjot ਸਿੰਘ sidhu ਹੈ, ਜਿਹੜਾ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ, ਹਮੇਸ਼ਾ ਕਹਿੰਦਾ ਹੈ ਕਿ ਸਰਹੱਦ ਪਾਰ ਅਸੀਂ ਵਪਾਰ ਸ਼ੁਰੂ ਕਰੀਏ, ਭਾਵੇਂ ਉਹ ਖੇਤਰੀ ਚਿਹਰਾ ਸੁਖਬੀਰ ਸਿੰਘ badal ਹੈ, ਭਾਵੇਂ ਉਹ ਖੇਤਰੀ ਚਿਹਰਾ ਬਿਕਰਮ ਸਿੰਘ ਮਜੀਠੀਆ ਹੈ, ਭਾਵੇਂ ਉਹ ਖੇਤਰੀ ਚਿਹਰਾ ਕਿਸੇ ਵੀ ਪਾਰਟੀ ਨਾਲ ਜੁੜਿਆ, ਉਹਨੂੰ ਜ਼ੋਰ ਲਾਉਣਾ ਪੈਣਾ ਹੈ। ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਇਹਨਾਂ ਚੋਣਾਂ ਦੇ ਵਿੱਚ, ਜੇ ਮੈਂ ਇਮਾਨਦਾਰੀ ਨਾਲ ਕਹਾਂ, ਜਿਹੜਾ ਇਹ ਚੋਣਾਂ ਪੰਜਾਬ 'ਚ ਵੋਟਾਂ ਪਈਆਂ, ਅਕਾਲੀ ਦਲ ਨੇ ਖੇਤਰਵਾਦ ਦੇ ਮੁੱਦੇ ਨੂੰ ਉਭਾਰਿਆ, ਖੇਤਰੀ ਮੰਗਾਂ ਨੂੰ ਅਕਾਲੀ ਦਲ ਨੇ ਉਭਾਰਿਆ। ਲੋਕ ਅਕਾਲੀ ਦਲ ਨੂੰ ਕਿੰਨੀਆਂ ਕੁ ਵੋਟਾਂ ਪਾਉਂਦੇ ਨੇ, ਕਿੰਨੀਆਂ ਕੁ ਨਹੀਂ ਪਾਉਂਦੇ, ਅਕਾਲੀ ਦਲ ਕਿੰਨੀਆਂ ਸੀਟਾਂ ਜਿੱਤਦਾ, ਕਿੰਨੀਆਂ ਨਹੀਂ ਜਿੱਤਦਾ, ਉਹ ਸਵਾਲ ਵੱਖਰਾ ਹੈ। ਲੇਕਿਨ ਅਕਾਲੀ ਦਲ ਇੱਕ ਵਾਰੀ ਵਾਪਸ ਮੁੜਿਆ ਪੰਜਾਬ ਦੀਆਂ ਹੱਕੀ ਮੰਗਾਂ ਵਾਸਤੇ। ਚੰਡੀਗੜ੍ਹ ਲਈ ਨਵੇਂ ਸਿਰੇ ਤੋਂ ਅਕਾਲੀ ਦਲ ਨੇ ਗੱਲ ਸ਼ੁਰੂ ਕਰਨੀ ਸ਼ੁਰੂ ਕੀਤੀ, ਮੈਨੀਫੈਸਟੋ 'ਚ ਚੰਡੀਗੜ੍ਹ ਦੀ ਗੱਲ ਆਈ, ਪਾਣੀਆਂ ਦੀ ਗੱਲ ਤਾਂ ਉਹ ਲਗਾਤਾਰ ਕਰਦੇ ਨੇ। ਭਾਵੇਂ ਪਿਛਲੇ ਦੌਰ 'ਚ ਜਦੋਂ ਅਕਾਲੀ ਦਲ bjp ਨਾਲ ਰਿਹਾ, ਪੰਜਾਬ ਦੀਆਂ ਮੰਗਾਂ ਤੇ ਸੰਘਰਸ਼ ਨਹੀਂ ਕਰ ਸਕਿਆ, ਉਹ ਇੱਕ ਬਹੁਤ ਵੱਡਾ ਸਬਕ ਅਕਾਲੀ ਦਲ ਨੂੰ ਮਿਲ ਚੁੱਕਿਆ ਹੈ ਕਿ ਅੱਜ ਅਕਾਲੀ ਦਲ ਦੀ ਸਥਿਤੀ ਇਹ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਸ਼ਾਇਦ 3 ਵਿਧਾਇਕ ਨੇ। ਉਹ ਖਾਮਿਆਜ਼ਾ ਅਕਾਲੀ ਦਲ ਨੇ ਇਸੇ ਗੱਲ ਕਰਕੇ ਭੁਗਤਿਆ ਕਿ bjp ਦੇ ਨਾਲ ਰਹਿੰਦੇ ਹੋਏ ਖੇਤਰੀ ਮੁੱਦਿਆਂ ਨੂੰ ਅਕਾਲੀ ਦਲ ਨੇ ਗੰਭੀਰਤਾ ਦੇ ਨਾਲ ਨਹੀਂ ਲਿਆ। ਪਰ ਹੁਣ ਅਕਾਲੀ ਦਲ ਨੇ ਇੱਕ ਤਾਂ bjp ਨਾਲ ਸਮਝੌਤਾ ਨਹੀਂ ਕੀਤਾ ਖੇਤਰੀ ਮੁੱਦਿਆਂ ਨੂੰ ਤਰਜੀਹ ਦੇ ਕੇ। ਹੁਣ ਪੰਜਾਬੀ ਕੋਈ ਵੀ ਫੈਸਲਾ ਕਰਨ ਇਹਨਾਂ ਲੋਕ ਸਭਾ ਚੋਣਾਂ 'ਚ, ਅਕਾਲੀ ਦਲ ਨੂੰ 27 ਦੀ ਤਿਆਰੀ ਵੀ ਸ਼ੁਰੂ ਕਰਨੀ ਚਾਹੀਦੀ ਹੈ ਖੇਤਰਵਾਦ ਦੇ ਮੁੱਦੇ ਤੇ ਹੀ, ਪੰਜਾਬ ਦੇ ਮੁੱਦੇ ਤੇ ਹੀ। ਅਸੀਂ ਸਭ ਤੋਂ ਵੱਡੇ ਦੇਸ਼ ਭਗਤ ਹਾਂ, ਸਾਰੇ ਪੰਜਾਬੀ, ਭਾਵੇਂ ਅਕਾਲੀ ਦਲ ਵਾਲੇ ਨੇ, ਭਾਵੇਂ congress, bjp, ਕੋਈ ਵੀ।
Punjabi ਸਾਰੇ ਦੇਸ਼ ਭਗਤ ਨੇ, ਭਾਵੇਂ ਜਿਨ੍ਹਾਂ ਨੂੰ ਲੋਕ ਵੱਖਵਾਦ ਕਹਿ ਦਿੰਦੇ ਨੇ, ਉਹ ਵੀ ਸਾਡੇ ਮੁਲਕ ਦਾ ਹਿੱਸਾ ਹੈ। ਉਹ ਵੀ ਚਾਹੁੰਦੇ ਨੇ ਕਿ ਸਾਡੀ ਨੈਸ਼ਨੈਲਿਟੀ, ਸਾਡਾ ਮੁਲਕ ਭੇਦਭਾਵ ਤੋਂ ਵੱਖਰਾ ਹੋ ਜੇ। ਅਸੀਂ ਵੀ ਸਾਰੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਲੋਕਾਂ ਚੋਂ ਹਾਂ। ਇਸ ਦੇ ਬਾਵਜੂਦ ਵੀ ਸਾਡਾ ਆਪਣਾ ਖੇਤਰ ਉਹ ਤਕੜਾ ਰਵੇ, ਸਾਡੇ ਹੱਕ ਕੋਈ ਦੂਜਾ ਮਾਰ ਨਾ ਲਵੇ, ਬਰਾਬਰ ਦੇ ਹੱਕ ਮਿਲਦੇ ਨੇ, ਇਹਦੇ 'ਚ ਕੋਈ ਕਿਸੇ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਭਾਸਕਰ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ 'ਚ ਖੇਤਰਵਾਦ ਦੀ ਸਿਆਸਤ ਮੁੜ ਉਭਾਰ ਲਏਗੀ? ਅਸੀਂ ਕੇਂਦਰਵਾਦ ਦੇ ਵਿਰੋਧੀ, ਮੈਂ ਕੇਂਦਰਵਾਦ ਦਾ ਵਿਰੋਧੀ ਨਹੀਂ, ਨਾ ਪੰਜਾਬੀ। ਭਾਰਤ 'ਚ ਜਿਹੜੀ ਸਰਕਾਰ ਬਣਨੀ ਹੈ, ਦੇਸ਼ 'ਚ ਸਰਕਾਰ ਬਣਨੀ ਹੈ, ਅਸੀਂ ਵੀ ਉਸ ਸਰਕਾਰ ਦੇ ਨਾਲ ਕਈ ਵਾਰ ਗਏ ਹਾਂ, ਕਈ ਵਾਰ ਅਸੀਂ ਵਿਰੋਧੀ ਧਿਰ 'ਚ ਰਹੇ ਹਾਂ। ਹੁਣ ਵੀ ਪੰਜਾਬ ਦੇ 13 ਦੇ 13 ਐਮਪੀ ਜਿੱਥੇ ਨਾਲ ਖੜਨ ਦੀ ਗੱਲ ਹੈ, ਜ਼ਰੂਰ ਖੜਨ ਕੇਂਦਰ ਸਰਕਾਰ ਦੇ ਨਾਲ। ਭਾਵੇਂ ਨਿਊਕਲੀਅਰ ਡੀਲ ਦਾ ਮੁੱਦਾ ਸੀ, ਪੰਜਾਬ ਦੇ ਸਾਰੇ ਐਮਪੀ ਲਗਭਗ ਨਾਲ ਖੜੇ ਨੇ ਉਦੋਂ। ਭਾਵੇਂ ਕੋਈ ਵੀ ਦੇਸ਼ ਤੇ ਸੰਕਟ ਹੈ, ਸਾਰਾ ਪੰਜਾਬ ਨਾਲ ਖੜਦਾ। ਜਦੋਂ ਜਦੋਂ ਯੁੱਧ ਲੱਗਿਆ ਪਾਕਿਸਤਾਨ ਵਾਲੇ ਪਾਸੇ, ਤੇ ਮੈਨੂੰ ਪਤਾ ਹੈ ਭਾਸਕਰ ਸਾਹਿਬ ਕਿ ਸਾਡੇ ਦੇਸ਼ ਦੇ ਹਰ ਫੌਜੀ ਨੂੰ ਪੰਜਾਬੀਆਂ ਨੇ ਸਲੂਟ ਕੀਤਾ ਤੇ ਰੇਲਵੇ ਸਟੇਸ਼ਨਾਂ ਤੇ ਉਹਨਾਂ ਦਾ ਇੱਜ਼ਤ ਮਾਣ ਕੀਤਾ ਔਰ ਪੰਜਾਬੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ ਨੇ। ਸੋ ਦੇਸ਼ ਭਗਤੀ ਤਾਂ ਹੈ, ਪਰ ਉਸ ਦੇਸ਼ ਭਗਤੀ 'ਚ ਸਾਡਾ ਆਪਣਾ ਖਿੱਤਾ ਪੰਜਾਬ, ਜਿਹੜਾ ਇਸ ਪੂਰੀ ਦੇਸ਼ ਭਗਤੀ ਦੀ ਲਹਿਰ ਦੇ ਵਿੱਚ ਝੰਡਾ ਬਰਦਾਰ ਹੈ, ਸਭ ਤੋਂ ਅੱਗੇ ਝੰਡਾ ਚੱਕ ਕੇ ਚੱਲਦਾ ਦੇਸ਼ ਭਗਤੀ ਦਾ, ਸਾਡੇ ਆਪਣੇ ਹੱਕਾਂ ਲਈ ਕੀ ਇਹਨਾਂ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ 'ਚ ਇਹ ਭਾਵਨਾ ਮਜ਼ਬੂਤ ਹੋਏਗੀ ਔਰ ਕੀ ਕੇਂਦਰ ਦੀਆਂ ਸਰਕਾਰਾਂ ਮਜਬੂਰ ਹੋਣਗੀਆਂ ਵੀ ਭਾਈ ਅਸੀਂ ਪੰਜਾਬੀਆਂ ਨਾਲ ਵਿਤਕਰਾ ਨਹੀਂ ਕਰਨਾ, ਪੰਜਾਬ ਦੇ ਬਣਦੇ ਹੱਕ ਦਈਏ? ਕੀ ਇਸ ਵਾਰ ਉਮੀਦ ਕਰਦੇ ਹਾਂ ਜਦੋਂ ਨਵੀਂ ਸਰਕਾਰ ਬਣਦੀ ਹੈ ਤਾਂ?
ਦੇਖੋ, ਹਰ 5 ਸਾਲ ਬਾਅਦ ਇੱਕ ਮੌਕਾ ਆਉਂਦਾ ਹੈ ਜਦ ਐਦਾਂ ਦੀ ਸੋਚ, ਐਦਾਂ ਦੀ ਗੱਲਾਂ ਕਰਨ ਦਾ ਸਾਨੂੰ ਵੀ ਮੌਕਾ ਮਿਲਦਾ ਹੈ ਕਿ ਹੁਣ ਆਉਣ ਵਾਲੀ ਸਰਕਾਰ ਕੀ ਪੰਜਾਬ ਦੇ ਹੱਕਾਂ ਦੀ ਰੱਖਿਆ ਕਰੇਗੀ, ਪੰਜਾਬ ਦੇ ਹਿੱਤਾਂ ਦੇ ਨਾਲ ਸਮਝੌਤਾ ਤਾਂ ਨਹੀਂ ਕਰੇਗੀ ਕਿਸੇ ਵੀ ਤਰੀਕੇ ਨਾਲ। ਲੇਕਿਨ ਉਹਨਾਂ 5 ਸਾਲ ਤੋਂ ਬਾਅਦ ਜੇ ਤੁਸੀਂ ਉਹ ਗੱਡੀ ਮਿਸ ਕਰ ਜਾਓ ਤੇ ਫਿਰ ਅਗਲੇ 5 ਸਾਲ ਤੋਂ ਬਾਅਦ ਨਵੀਂ ਸਰਕਾਰ ਦੀ ਵੇਟ ਕਰਨੀ ਪੈਂਦੀ ਹੈ। ਫਿਲਹਾਲ ਇੰਨੇ ਸਾਲਾਂ ਤੋਂ ਅਸੀਂ ਇਹੀ ਚੀਜ਼ ਕਰਦੇ ਆਏ ਹਾਂ। ਹਰ ਸਰਕਾਰ ਤੋਂ ਸਾਨੂੰ ਆਸ ਹੁੰਦੀ ਹੈ, ਉਹ ਸਰਕਾਰ ਕਿਹਦੀ ਵੀ ਹੋਏ, ਭਾਵੇਂ ਉਹ congress ਦੀ ਸਰਕਾਰ ਸੀਗੀ ਜਾਂ ਫਿਰ bjp ਦੀ ਸਰਕਾਰ ਸੀਗੀ, ਪਰ ਕਿਸੇ ਵੀ ਸਰਕਾਰ ਨੇ ਪੰਜਾਬ ਦੇ ਮੁੱਦਿਆਂ ਨੂੰ ਉਲਝਾਇਆ ਤੇ ਹੋਰ ਜ਼ਿਆਦਾ ਸੁਲਝਾਇਆ ਕਿਸੇ ਨੇ ਵੀ ਨਹੀਂ। ਤੇ ਹੁਣ ਆਸ ਤੇ ਉਮੀਦ ਤੇ ਦੁਨੀਆ ਕਾਇਮ ਹੈ ਔਰ ਇਹ ਉਮੀਦ ਹੁਣ ਆਉਣ ਵਾਲੀ ਨਵੀਂ ਸਰਕਾਰ ਤੋਂ ਵੀ ਅਸੀਂ ਕਰਦੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਕਿ ਸਾਡੇ 13 ਮੈਂਬਰ ਪਾਰਲੀਮੈਂਟ ਕਿਸੇ ਵੀ ਪਾਰਟੀ ਦੇ ਹੋਣ, ਦੇਸ਼ ਦੀ ਸਰਕਾਰ ਦੇ ਨਾਲ ਨਾਲ ਪੰਜਾਬ ਦੇ ਹਿੱਤਾਂ ਲਈ ਸਟੈਂਡ ਲੈਣ ਔਰ ਅਗਰ ਪੰਜਾਬ ਦੇ ਨਵੇਂ ਚੁਣੇ ਐਮਪੀ ਪੰਜਾਬ ਦੀਆਂ ਹੱਕੀ ਮੰਗਾਂ ਮਨਵਾ ਗਏ ਤੇ ਫਿਰ ਉਹ 27 ਦੇ ਹੀਰੋ ਵੀ ਬਣ ਸਕਦੇ ਨੇ, 27 ਚ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਬਣ ਸਕਦੇ ਨੇ। ਪਰ ਅਗਰ ਉਹਨਾਂ ਨੇ ਰਬੜ ਦੀਆਂ ਮੋਹਰਾਂ ਬਣ ਕੇ ਕੰਮ ਕੀਤਾ ਤਾਂ ਫਿਰ ਹਰ ਪੰਜਾਬੀ ਨੂੰ ਪੰਜਾਬ ਦੇ ਵਕਾਰ ਦੀ, ਪੰਜਾਬ ਦੇ ਇੱਜ਼ਤ ਦੀ, ਪੰਜਾਬ ਦੇ ਹੱਕਾਂ ਦੀ ਲੜਾਈ ਉਸੇ ਤਰ੍ਹਾਂ ਲੜਨੀ ਪੈਣੀ ਹੈ ਜਿਵੇਂ ਪਿਛਲੇ ਸਮਿਆਂ 'ਚੋਂ ਲੜਦੇ ਰਹੇ ਨੇ, ਕਿਉਂਕਿ ਪੰਜਾਬ ਕਦੀ ਹਾਰ ਨਹੀਂ ਸਕਦਾ, ਮੈਂਬਰ ਪਾਰਲੀਮੈਂਟ, ਵਿਧਾਇਕ ਹਾਰ ਜਿੱਤ ਸਕਦੇ ਨੇ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਨਵੀਂ ਸਰਕਾਰ ਪੰਜਾਬ ਪ੍ਰਤੀ ਮਿਹਰਬਾਨ ਹੋਵੇ ਔਰ ਪੁਰਾਣੇ ਮਾੜੇ ਫੈਸਲੇ ਜਿਹੜੇ ਪੰਜਾਬ ਨਾਲ ਹੋਏ ਨੇ ਉਹਨਾਂ ਨੂੰ ਰੱਦ ਕਰੇ, ਐਡਾ ਜਿਗਰਾ ਦਿਖਾਵੇ ਔਰ ਪੰਜਾਬ ਦੀ ਸ਼ਾਨ ਹੈ ਜਿਹੜੀ ਉਹ ਬਹਾਲ ਹੋਵੇ। ਔਰ ਅਖੀਰ 'ਚ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਵਿਚਾਰ ਦਾ ਸਤਿਕਾਰ ਹੈ। ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਜ਼ਰੂਰ ਅਗਲੇ ਪ੍ਰੋਗਰਾਮਾਂ ਦੇ ਵਿੱਚ ਵਧਾਵਾਂਗੇ, ਤੁਹਾਡਾ ਪੱਖ ਵੀ ਅਸੀਂ ਰੱਖਾਂਗੇ। ਬਹੁਤ ਬਹੁਤ ਧੰਨਵਾਦ।